ਗੱਲ ਜੀ, ਸਵਾਗਤ ਹੈ ਅੱਜ ਦੀ ਵੀਡੀਓ ਚ। ਲਓ ਜੀ, ਮੋਟਰ ਪਰ ਆਏ ਤੇ ਅੱਜ ਦੇਖਿਆ ਖੇਤ ਚ ਐਕਸੀਡੈਂਟ ਹੋਇਆ ਵਾ। ਗੱਡੀ ਐ ਗੱਬੇ ਨੂੰ ਉਤਰੀ ਆ, ਦੇਖ ਲੈ ਮਿੱਠੂ ਐ।
ਆ ਖਜੂਰ ਨਾਲ ਬੜੀ ਲੱਗੀ ਵੀ ਆ।
ਜੇ ਕਦੇ ਪੂਰੀ ਵੱਜਦੀ ਖੜਾ ਕੇ ਸੱਟ ਦੇਣੀ ਸੀ।
ਉਹ ਮੈਂ ਕਿਤੇ ਪਾਣੀ ਲਾਇਆ ਵੀ ਕਣਕ ਗਿਰ ਗਈ।
ਉਹ ਮੈਂ ਵੀ ਦੇਖੇ ਵੀ ਇਹ ਕਿਆ ਹੋਇਆ ਉਹ ਉੱਥੇ, ਤਾਂ ਹੀ ਗੱਡੀ ਐਕਸੀਡੈਂਟ ਹੋਈ ਵੀ ਖੜੀ ਆ ਉਹ। ਉਹ ਫਿਰ ਰਾਤ ਕੱਢ ਲਈ ਇਹਨਾਂ ਨੇ।
ਰਾਤ ਸਵੇਰ ਵਾਲੀ ਗੱਡੀ ਮਨ ਲੱਗ।
ਨਾ ਨਾ, ਰਾਤ ਜਦ ਮੈਂ ਸਵੇਰੇ ਆਇਆ ਮਿੱਠੂ, ਜਾਂ ਖੜੀ ਤੀ। ਉਹ ਮੈਨੂੰ ਐ ਹੋ ਗਿਆ ਵੀ ਕਿਤੇ ਊਨ ਕਿਸੇ ਦੀ ਆ, ਦੇਖਤਾ ਸਹੀ। ਔਰ ਇਹਨੂੰ ਕੱਢੀ ਵੀ ਆ। ਐ ਉਹ ਕਿੰਨੀ ਦੂਰ ਚਲੇਗੀ ਗਾਹਾਂ।
ਦੂਰ ਵੀ ਚਲੇਗੀ, ਬਚਾਅ ਹੋ ਗਿਆ ਫਿਰ ਵੀ।
ਜੇ ਕਿਤੇ ਵੱਜਦੀ ਕਿੱਕਰ ਕੁੱਕਰ ਚ ਖੜਾਤਾ ਤਾਂ।
ਖਜੂਰ ਤੇ ਸਿੱਧੀ ਵੱਜਦੀ।
ਆਵਰੇ ਨੂੰ ਚੜਾਈ ਆ ਫਿਰ। ਆ ਖੰਭੇ ਦੇ ਕੋਲ ਜਾ ਕੇ ਪੁੱਜੀ, ਜੇ ਕਿਤੇ ਖੰਭੇ ਨਾਲ ਲੈ ਲੈ, ਦੋ ਦਿਨ ਬਿਜਲੀ ਵੀ ਨਹੀਂ ਦੀ ਆਉਣੀ ਹੈਗੀ।
ਬਚਾਅ ਹੋ ਗਿਆ ਚੱਲ।
ਬਾਈ ਹੌਲੀ ਚਲਾਏ ਕਰੋ।
ਮਹਾ ਕਿਤੇ ਕਣਕ ਥਲੀ ਤੇਲੇ ਤੂਲੇ ਤੇ ਸਿੱਟਤੀ।
ਉਹ ਮੈਂ ਵੀ ਦੇਖਾਂ ਵੀ ਕਿਆ ਹੋਇਆ ਇਹ ਹੁਣ ਕਣਕ ਨੂੰ। ਆਈ ਨਹੀਂ ਪਤਾ ਗੱਡੀ ਗਿਰੀ ਆ। ਚੱਲ
ਚੱਲ ਬਚ ਗਏ ਬੰਦੇ ਬਹੁਤ ਆ। ਅਸੀਂ ਵੀ ਚੋਰੀ ਚੋਰੀ ਫਿਰਦੇ ਨਾ, ਡਾਕਾ ਮਾਰੋ ਅੱਜ।
ਨਾ, ਮੈਨੂੰ ਫੋਨ ਆਇਆ ਤਾਂ ਪ੍ਰਧਾਨ ਦਾ, ਮੈਂ ਕਿਹਾ ਮੈਂ ਰਵਿੰਦਰ ਨੇ ਜਾਣਾ ਅੱਜ ਤੇਰਾ ਜੋ ਛੁੱਟੀ ਆ।
ਹਾਂਜੀ, ਅਸੀਂ ਗੰਨੇ ਵਾਲੇ ਪੈਸੇ ਕਢਾਉਣੇ ਤੇ ਉਹੀ ਤਾਂ ਚੱਕਰ ਪੈ ਗਿਆ।
ਆ ਉਹ ਇਹਦੇ ਚੈੱਕ ਭਰਾ ਲਿਆ, ਮੈਂ ਕਿਹਾ ਇਹਨੂੰ ਦੱਸਿਆ ਨੂੰ, ਮੈਂ ਛੁੱਟੀ ਯਾਰ ਅੱਜ ਤਾਂ।
ਯਾਰ ਯਾਰ ਨਹੀਂ, ਬਹਾਨਾ ਕਰਦੇ
ਬਹਾਨਾ ਆ ਲੈ ਚੈੱਕ ਭਰਾ ਕੇ ਲੈ ਗਿਆ ਹਰਜੀਤ
ਲੈ ਦੱਸ।
ਆ ਲੈ,
ਤੇ ਪਿਆ ਹੋਵੇ।
ਨਹੀਂ, ਏਟੀਐਮ ਨਹੀਂ ਹੈਗਾ।
ਬਹਾਨਾ ਕਰਦੇ ਨਹੀਂ ਪੰਮੇ, ਹੁਣੀ ਕਰਿਆ ਆ ਜਿਹੜਾ ਚੈੱਕ ਭਰਿਆ ਹੋਇਆ।
ਇਹਨਾਂ ਨੂੰ ਪਤਾ ਤਾਂ ਵੀ ਨਾਲੇ ਸ਼ਿਵਰਾਤਰੀ ਅੱਜ ਵੀ ਚੱਲ ਘੁੰਮੇ ਬਾਜ਼ਾਰ।
ਨਹੀਂ ਆ ਹੁਣ ਚੈੱਕ ਭਰਿਆ, ਹੁਣ ਨਵਾਂ ਭਰੂ ਪੰਮੇ।
ਨਾ, ਤਰੀਕ ਦਾ ਹੀ ਚੱਕਰ ਆ ਨਾ।
ਹਾਂ
ਕੋਈ ਨਹੀਂ, ਚੱਲ ਜਾਣੀ, ਪੁੱਛ ਲਈ ਉਹਨਾਂ ਨੂੰ।
ਹਾਂ ਤਰੀਕ ਹਾਂ
ਹਾਂ ਹਾਂ
ਨਹੀਂ ਚੱਲੀ ਨਵਾਂ ਭਰਦੀ ਉੱਥੇ ਗਿਆ।
ਆਹ ਚੱਕਰ ਦਾ ਭਾਈ, ਆਹ ਜਿਹੜੇ ਝੂਠ ਨਹੀਂ ਬੋਲਦਾ ਭਾਈ
ਨਾ ਨਾ, ਸੱਚ ਆ ਯਾਰ, ਝੂਠ ਕਾਹਦੇ ਬੋਲਣਾ।
ਹੁਣ ਝੂਠ ਵਾਲੇ ਕੰਮ ਗਏ। ਹੁਣ ਪਿੰਡ 'ਚ ਕੋਈ ਝੂਠ ਨਹੀਂ ਬੋਲਦਾ, ਜਿੰਨੇ ਬੰਦੇ ਦੇਖਦੇ ਸਿਟੀ ਸਕੈਨ ਵਾਲੇ ਹੀ ਆ। ਹੁਣ ਐਕਸਰੇ ਵਾਲੇ ਵੀ ਹੈ ਨਹੀਂ ਬਾਈ।
ਇਹਦਾ ਮੈਨੂੰ ਫੋਨ ਆਇਆ ਤਾਂ ਕਹਿੰਦਾ ਵੀ ਰੋਪੜ ਨੂੰ ਚਾਹੇ ਜਾਣਾ। ਮੈਂ ਕਿਹਾ ਮੇਰੇ ਕੋਲ ਬਿੰਦਰ ਆ ਵੀ ਨਹੀਂ ਆਪਾਂ ਚੱਲਦੇ ਚੱਲ। ਮੈਂ ਕਿਹਾ ਬਿੰਦਰ ਨੂੰ ਆ ਗਈ, ਬਿੰਦਰ ਨੇ ਮੈਨੂੰ ਪੱਚੀ ਫੋਨ ਕਰ ਲਏ ਤਾਂ ਮੈਂ ਆਇਆ ਹੌਲੀ ਹੌਲੀ।
ਜਾਣੀ ਹੁਣ ਸਿਟੀ ਸਕੈਨ ਹੁੰਦਾ ਸਾਰਿਆਂ ਦਾ, ਠੀਕ ਨਹੀਂ ਗੱਲ?
ਚੱਲ ਪੁੱਛਦੇ ਆ ਕਿਆ ਕਹਿੰਦਾ, ਅਸੀਂ ਵੀ ਟਾਇਰ ਦੇਖਣ ਆਏ ਤੇ
ਹੂੰ
ਮੈਂ ਵੀ ਲਾ ਲਿਆ ਅੰਦਾਜ਼ਾ, ਮੈਂ ਟਾਇਰੇ ਦੇਖਣ ਆਏ ਟਰੈਕਟਰ ਤੇ ਪਾਉਣੇ ਦਾ ਪਿਛਲੇ ਮੁਰਲੇ ਦੋਏ।
ਪਵਾ ਦਈਏ ਟਰੈਕਟਰ ਤੇ।
ਹਾਂ, ਬੋਲੇ ਨਾ।
ਮੁਰਲੇ ਤਾਂ ਨਵੇਂ ਆ, ਮੁਰਲੇ ਤਾਂ ਅਸੀਂ ਪਵਾ ਕੇ ਹਟੇ, ਥੋੜਾ ਹੀ ਟਾਈਮ ਹੋਇਆ।
ਅੱਛਾ ਪਿਛਲੇ
ਕਿਹੜੀ ਕੰਪਨੀ ਦੇ ਪਾਉਣੇ ਪੰਮੇ?
ਉਹੀ ਤਾਂ ਦੇਖਦੇ ਆ ਕਿਹੜੇ ਬਣਦੀ ਆ, ਕਿੰਨੇ ਦੇ ਦੱਸਦਾ।
ਜਾਂ ਬੀਕੇਟੀ ਦੇ ਤਾਂ ਐਮਆਰਐਫ ਦੇ ਵਧੀਆ।
ਬੀਕੇਟੀ ਦੇ ਦੱਸਦਾ ਇਹ।
ਚੱਲ ਪੁੱਛਦੇ ਆ।
ਉਣੰਜਾ ਇਹਦੇ ਪਏ ਅੜਤਾਲੀ ਚ ਪਾਉਂਗੇ ਤੇਰੇ ਚਾਰ
ਦੱਸਦਾ ਬਾਈ।
ਮੈਂ ਅੜਤਾਲੀ ਦੇ ਬਾਰਾਂ ਹਜ਼ਾਰ ਤੇਰਾਂ ਦੀ ਆ,
ਬਾਰਾਂ ਦੇ ਤੇਰੇ ਫੇ ਚਾਲੀ ਬਿਆਲੀ ਤੇ ਪੈਣਗੇ ਤੇਰੇ ਹਨਾ, ਪੈਂਤੀ ਚ ਪੈਣੇ ਤੇਰੇ।
ਦੇਖਦੇ ਆ। ਚੱਲ
ਚੱਲ ਮਾਰਦੇ ਜ਼ੋਰ ਜਿਹਾ ਹੁਣ।
ਪੱਖੇ ਦੇਖ ਲੈ ਸਾਰੀ ਚਲਾਏ ਪਏ ਆ ਪੂਰੀ।
ਗਰਮੀ ਆ ਗਈ ਹੁਣ, ਗਰਮੀ
ਹੈ ਅਜੇ ਤਾਂ ਆਉਣੀ ਆ। ਕਿਹੜੇ ਲੋਟ ਆ ਫਿਰ ਟਾਇਰ, ਕਿਹੜੇ ਲੋਟ ਆ?
ਹੈ ਤੇ ਸਾਰੇ ਵਧੀਆ ਲੱਗਦੇ ਦੇਖਣ ਨੂੰ ਤਾਂ। ਦੇਖਣ ਨੂੰ ਸਾਰੇ ਵਧੀਆ ਲੱਗਦੇ।
ਬਜਟ ਵੀ ਦੇਖਣਾ।
ਰੇਟ ਦੇਖਣਾ ਉਹ ਦੇਖ ਲੈ ਫਿਰ।
ਸੀਐਲ ਠੀਕ ਆ
ਰੇਟ ਸਾਰੇ ਨਾਲੋਂ ਉੱਚਾ ਤੇ ਦੇਣਾ ਟਾਇਰ ਹਨਾ, ਇਹ ਗੱਲ ਠੀਕ।
ਇਹ ਸੀਟ ਵਧੀਆ ਕਰਦੇ ਫਾਈਨਲ।
ਇੰਨੀ ਗੁੱਡੀ ਦਾ ਫਰਕ ਆ ਸੀਟ ਦਾ।
ਫਾਈਨਲ ਦਾ।
ਅੱਜ ਤਾਂ ਦੂਏ ਐ ਨਾਲੋਂ ਸੀਟ ਆਏ ਨਾਲ ਕੰਪਨੀ ਦੇ ਆ ਗਏ।
ਹਾਂ, ਉਹ ਕਾ ਦੂਏ ਦੇਸੀ ਆ ਜਾਂਦੇ, ਹੋਰ ਆ ਜਿਹੜੇ ਕੋਈ ਆਮ ਆ ਸਾਈਡ ਕਹਿੰਦਾ ਜਾਂ ਹੋਰ ਕਹਿੰਦਾ ਕੋਈ। ਹੈਲੋ ਵੀ ਜਦ ਕਦੇ ਵੇਚਣੀ ਚੀਜ਼ ਆਏ ਤਾਂ ਹੋਊਗਾ ਵੀ ਟਾਇਰ ਵਧੀਆ ਪਾਏ ਵੀ ਆ।
ਹਾਂ ਹਾਂ ਹਾਂ, ਵੇਚਣਾ ਤਾਂ ਹੈਗਾ ਹੀ ਆ ਹੋਰ
ਨਾ ਹਲੇ ਨਹੀਂ ਥੋੜ੍ਹਾ ਵੇਚਣਾ, ਦੋ ਤਿੰਨ ਸਾਲ ਕੱਢਣੇ ਹਲੇ। ਹਲੇ ਤਾਂ ਦੋ ਤਿੰਨ ਸਾਲ ਕੱਢਣੇ ਆ। ਤੇ ਹਲੇ ਪ੍ਰਧਾਨ ਅੰਦਰ ਪਤੇ ਆਉਣ ਲਾਇਆ ਵਾ ਉਹਨੂੰ।
ਗੰਨੇ ਤੱਕ ਵੇਚ ਦੇਣਾ।
ਪ੍ਰਧਾਨ ਵੀ ਆਇਆ ਹੋਇਆ, ਪ੍ਰਧਾਨ ਦਾ ਵੀ ਕੰਮ ਬਾਹਰ ਗੇਟ 'ਚ ਆ।
ਹਾਂ, ਗੇਟ 'ਚ ਆ।
ਪ੍ਰਧਾਨ 'ਚ ਵੀ ਪਾਲਟੀ ਹੋਣੇ ਵਾਲੀ ਹੋਵੇ।
ਅੱਛਾ, ਚੱਲ ਦੇਖਦੇ ਆ।
ਤੂੰ ਆ ਹਰੇ ਮਨ ਨਹੀਂ ਖੜਦਾ ਮਾੜਾ ਜਿਹਾ, ਇਹ ਮਨ ਭੜਕਦਾ ਉਹਦਾ ਵੀ ਕਿਹੜਾ ਲਵਾਂ।
ਕਾਤੇ?
ਮਨ ਭੜਕਦਾ। ਪਹਿਲਾਂ ਕਹਿੰਦਾ ਪੰਜਾਹ ਪੰਜਾਹ ਡੀ ਲੈਣਾ, ਹੁਣ ਉੱਥੇ ਜਦ ਚਲੇ ਗਏ, ਹੁਣ ਕਹਿੰਦਾ ਨਹੀਂ ਬਵੰਜਾ ਦਸ ਲੈ ਲੈਣਾ।
ਹਾਂ, ਅੱਛਾ, ਹੁਣ ਫੇਰ ਬਦਲ ਗਿਆ।
ਹਾਂ, ਹੁਣ ਮਨ ਬਦਲੀ ਜਾਂਦਾ।
ਕਦੇ ਹਾਲੈਂਡ ਕਹਿੰਦਾ, ਕਦੇ ਕੋਈ।
ਇੰਨਾ ਨਾ ਸੋਚ ਕੇ ਹੋਣਾ ਬਹੁਤ ਸਿਸਟਮ ਆ।
ਮੈਂ ਕਿਹਾ ਮਨ ਖੜਾ ਲੈ ਇੱਕ ਜਗ੍ਹਾ।
ਮੈਂ ਖੜਾਇਆ ਵੀ ਤਾਂ ਘੁੰਮ ਸਾਰੇ ਕਿਧਰੇ ਆਇਆ, ਹਾਰ ਕੇ ਇੱਕੋ ਜਗ੍ਹਾ ਜਾ ਕੇ ਸਾਈ ਦੇ ਆਇਆ। ਦੇਖੀ ਜਾਊ ਵਾਧਾ ਘਾਟਾ ਜਿਹੜਾ ਵੀ ਹੈਗਾ ਬਸ।
ਤੇ ਮੈਂ ਕੁਛ ਫਿਰ ਜਾ
ਚੱਲਦਾ ਹੁਣ ਅੰਦਰ ਉਹ।
ਹੈ
ਸਾਢੇ ਨੌ ਫੋਰ ਬਾਈ ਫੋਰ ਦਾ ਸੱਤ ਸੌ ਚੁਤਾਲੀ ਦਾ।
ਸੱਤ ਸੌ ਚੁਤਾਲੀ ਦਾ।
ਪ੍ਰਧਾਨ ਨੇ ਵੀ ਲੀਕਾਂ ਕਢਾ ਕੇ ਛੱਡੀਆਂ ਸਾਰੀ ਏਜੰਸੀ ਵਾਲਿਆਂ ਦੀਆਂ।
ਉਹ ਮੈਂ ਸਾਰੀ ਇਹ
ਮੈਂ ਕਹਿੰਦਾ ਟਾਸ ਨਾ ਪਾ ਲਈਏ,
ਪੁਰਾਣੇ ਮੇਰੇ ਟਰੈਕਟਰ ਦਾ ਪਿਆਰ ਬਹੁਤ ਹੈ, ਦੇਣੀ ਨੂੰ ਨਹੀਂ ਕਰਦੀ।
ਉਹਨੂੰ ਰੱਖ ਲਾ ਤਾਂ ਕਿਆ ਹੋ ਗਿਆ।
ਮੈਂ ਕਹਿੰਦਾ ਵੀਡੀਓ ਵਿੱਚ ਚੱਲੋ ਇੱਕ,
ਹੈਂ?
ਮੈਂ ਕਹਿੰਦਾ ਵੀਡੀਓ ਵਿੱਚ ਇੱਕ
ਹਾਂ, ਮੈਂ ਭੇਜੀ ਜੀ। ਹਾਂ, ਮੈਂ ਦੇਖੀ ਆ।
ਕਿਆ ਜੀ ਇਹ ਰੀਲ
ਵੀਡੀਓ ਵਿੱਚ ਇੱਕ ਡਾਟਾ ਤਿਆਰ ਕਰਾਇਆ ਮੈਂ ਪੈਂਤੀ ਹਜ਼ਾਰ ਨੂੰ ਤਿਆਰ ਕਰਕੇ ਖੜਾ ਦਾ।
ਨਾ ਰੱਖ ਲੋ ਘਰਾਂ, ਤਾਂ ਕਿਆ ਹੋ ਗਿਆ, ਜਿਹੜਾ ਪਸੰਦ ਆਉਂਦਾ। ਨਹੀਂ ਬਸ
ਯਾਰ ਵੀ ਕੇ ਆਏ
ਦੇਖ ਲਾ ਜਿਹੜਾ ਪਸੰਦ ਆਉਂਦਾ।
ਵੀਡੀਓ ਤੇ ਪਹਿਲਾਂ ਨਾ ਮੁੜ ਕੇ ਚਾਹ ਬਣਾਈ ਇਹ ਬਹੁਤ ਕੋਟੋੜੀ ਦੂਰ ਤੱਕ।
ਚੱਲ
ਪ੍ਰਧਾਨ ਬੈਠਦਾ ਨਹੀਂ, ਬੈਠਦਾ
ਬੈਠ ਕੇ ਦੇਖਦਾ ਨਹੀਂ ਹੈਗਾ ਵੀ ਜੇ ਗੇੜਾ ਲੈ ਲਿਆ ਫਿਰ ਕੰਮ ਖਰਾਬ ਹੋ ਜਾਣਾ
ਨਾ ਨਾ, ਗੇੜਾ ਲੈਣਾ ਚਾਹੀਦਾ, ਗੇੜਾ ਲੈਣਾ ਚਾਹੀਦਾ, ਚਲਾ ਕੇ ਪਤਾ ਲੱਗਣਾ।
ਹੈ। ਚਲਾ ਕੇ ਹੀ ਪਤਾ ਲੱਗਣਾ। ਲੈ ਲਾ ਪ੍ਰਧਾਨ, ਚਾਹ ਪਿਲਾ ਕੇ ਇਹਨਾਂ ਨੇ ਬੰਨ ਲੈਣਾ, ਏਜੰਸੀ ਵਾਲਿਆਂ ਨੇ ਬੰਨ ਲੈਣਾ ਚਾਹ ਪਿਲਾ ਕੇ
ਹੈ ਨਹੀਂ ਨਾ, ਮੈਂ ਪਲਾ ਲੈਣੀ ਦੋ ਵਾਰੀ ਘਰ ਪਲਾ ਲੈਣੀ।
ਉਹ ਗੁੱਡੇ ਵੀ ਖੜੇ ਜਾਵੀਂ ਆ।
ਵੀ ਕਿਤੇ ਉਹ ਵੀ ਸੇਲ ਆ ਹੈ।
ਸੱਤ ਸੌ ਚੁਤਾਲੀ ਨਹੀਂ ਹੈਗਾ, ਫੋਰ ਬਾਈ ਫੋਰ ਹੈ ਜੀ।
ਆ ਜਾਊਂਗਾ, ਤੂੰ ਆਰਡਰ ਕਰ।
ਨਹੀਂ, ਮੈਂ ਕਿਹਾ ਮਾੜਾ ਜਿਹਾ ਦੇਖ ਹੋ ਜਾਂਦਾ ਚੱਲ।
ਕੋਈ ਨੀਵਾ ਗੱਡੀ ਲੈਣੀ ਆ, ਕੋਈ ਖੜੀ ਤੇ ਨਹੀਂ ਕਿਸੇ ਕੋਲ।
ਬੈਠ ਗਿਆ, ਕਹੇ ਤੇ ਬੈਠ ਗਿਆ,
ਮੰਨਦਾ ਕਿ ਨਹੀਂ?
ਮੰਨ ਗਿਆ।
ਹਾਂ,
ਕਿੰਨੇ ਲਈ ਆ?
ਉਹ ਲਿਆ ਬਾਈ ਹਾਰ ਹੂਰ
ਪਤਾ ਲਿਆ ਕਰਦੀ ਅੱਜ।
ਫੁਲਕਾਰੀ, ਫੁਲਕਾਰੀ ਉਹ ਬਾਈ ਫੁਲਕਾਰੀ ਵੀ ਲਿਆਈ ਓਏ। ਦੇਖ ਲਾ ਆਏ ਚਾਰ ਜਾਣੇ ਆਏ ਵੇ ਆ ਹੁਣ।
ਅੰਦਰ ਉਹਨਾਂ ਦਾ ਆਪਣਾ ਰੌਲਾ ਚੱਲਦਾ, ਅੰਦਰ ਉਹਨਾਂ ਦਾ ਆਪਣਾ ਰੌਲਾ ਚੱਲਦਾ।
ਕਾਹਤੇ?
ਜਿਹੜੀ ਲਾਗ ਦੇ ਕੇ ਸੌ ਰੁਪਈਆ, ਸੌ ਰੁਪਈਏ ਪਿੱਛੇ।
ਕਰ ਗਏ ਹੁਣ ਮਤਲਬ
ਹਾਂ, ਦੇਖ ਲੈ ਜਿੱਥੇ ਲੋਟ ਆ ਉੱਥੇ ਕਰ ਲਾ ਗੇਰ ਆਪਣਾ।
ਢਿੱਡ ਦੇਖ ਕੇ ਆਪਣਾ
ਜੇ ਢਿੱਡ ਕੱਲ ਨੂੰ ਵੱਧ ਵੀ ਗਿਆ ਕੋਈ ਚੱਕਰ ਨਹੀਂ।
ਇਹ ਉੱਪਰ ਨੂੰ ਚੱਕਦੀ।
ਰੇਟ ਅਰੇ ਸੀ
ਇਹਨਾਂ ਨੇ ਪੰਮੇ ਸੈਲਫਾਂ ਦੇ ਲੱਗਣੇ ਛੋਟੀਆਂ ਹੁੰਦੀਆਂ ਨਾ।
ਹੂੰ,
ਚਲ ਫੜੀ ਜੋ ਦੇਖਣਾ।
ਹਾਂ, ਦੇ ਲੈ ਜਮੀ ਛੋਟੀ ਜਿਹੀ ਹੈ,
ਚੀਜ਼ ਨਵੀਂ ਤੇ ਨਵੀਂ ਤਕਨੀਕ ਆਈ ਜਾਂਦੀ ਆ।
ਨਵੀਂ ਦੇ ਨਵੀਂ।
ਟਰੈਕਟਰ ਬੜੇ ਹੋਈ ਜਾਂਦੇ, ਸਮਾਨ ਛੋਟਾ ਹੋਈ ਜਾਂਦਾ। ਉਹ ਪੂਰੀ ਸਲਫ ਟਾਇਰ ਬੜੇ ਪਾਈ ਜਾਂਦੇ, ਟਰੈਕਟਰ ਪਾਵਰ 'ਚ ਬੜੇ ਹੋਈ ਜਾਂਦੇ, ਸਲਫ ਛੋਟੀ ਹੋਈ ਜਾਂਦੀ ਆ।
ਟਾਇਰ ਬੜੇ ਪਾਈ ਜਾਂਦੇ ਆ।
ਹੈ ਚੱਲ ਕੀ ਕਰਾ ਦੇ ਪਾਰਟੀ ਦੇਖੀ ਗਿਆ ਜਾਂਦਾ ਹੁਣ।
ਇਹਨੇ ਢਿੱਲੀ ਜੀ ਚੱਲੀ ਜਾਣਾ, ਢਿੱਲਾ ਜਿਹਾ ਚੱਲੀ
ਪੰਡਤ ਜੀ ਲਿਆਉਣੇ ਪੈਣੇ ਮੈਨੂੰ ਲੱਗਦਾ।
ਨਾ। ਮੰਨਿਆ ਵਾ ਤਾਂ ਹੈਗਾ ਇਹ,
ਹਜੇ ਡਿਸੀਜਨ ਨਹੀਂ ਲੈ ਰਿਹਾ ਕਿਹੜਾ ਲੈਣਾ। ਮੈਨੂੰ ਮੈਨੂੰ ਕਾ ਟਾਸ ਪਾ ਲਾ।
ਉੱਥੇ ਅੜਿਆ ਪਿਆ ਹੁਣ ਇਹ। ਹਾਂ ਟਾਸ ਪਾ ਆਇਆ ਪ੍ਰਧਾਨ, ਟਾਸ ਪਾਈ ਓਏ।
ਬਵੰਜਾ ਦਸ ਪੰਜਾਹ ਪੰਜਾਹ ਡੀ ਲਿਖ ਕੇ ਸਾਰਿਆਂ ਦੀ ਪਰਚੀ ਪਾ ਲਾ।
ਨਾ ਹੁਣ ਇਹਨੂੰ ਇਹਨੂੰ ਮੰਨ ਗਿਆ, ਕਹਿੰਦਾ ਬਵੰਜਾ ਦਸ ਹੀ ਲਿਆ।
ਬਵੰਜਾ ਦਸ ਵਧੀਆ ਵਧੀਆ ਚੀਜ਼ ਆ।
ਚਲੋ ਦੇਖੋ
ਉਹ ਜੱਗੇ ਇਹਨੇ ਲਹੂ ਪੀਤਾ ਪਿਆ ਦੇਖੋ ਮੈਂ ਨਾ ਸਵਰਾਜ ਵਾਲਿਆਂ ਦੇ ਹੁਣ ਇੱਧਰ
ਮੈਨੂੰ ਪਤਾ ਲੱਗ ਗਿਆ। ਨਹੀਂ ਨਹੀਂ, ਇਹਦਾ ਮਨ ਭੜਕਦਾ, ਇਹਦੇ ਤਾਂ ਹਾਰ ਪਾ ਕੇ ਇਹਦੇ ਵੀ ਟਰੈਕਟਰ ਦੇ ਘਰ ਲੈ ਜਾਓ, ਫੇਰ ਨਹੀਂ ਮੋੜਦਾ। ਇੱਕ ਵਾਰ ਚਲੇ ਗਿਆ ਬਾਪੂ ਦਾ ਘਰ ਆ, ਇਹਦੇ ਮੈਂ ਕੰਮ ਨਹੀਂ ਕਰਦਾ।
ਤਾਂ ਹੀ ਤਾਂ ਤੂੰ ਬਾਪੂ ਕਿੱਥੇ ਆ? ਤੂੰ ਉਹਨੂੰ ਵੀ ਗੈਲ ਲੈ ਆਉਂਦਾ ਰੋਪੜ ਨੂੰ।
ਸੰਗ ਸੰਗਤ ਨਾਲ ਹੀ ਕੰਮ ਕਰੂ, ਨਿੰਬੂ ਨਹੀਂ ਕਰਦਾ ਮੈਂ।
ਨਿੰਬੂ ਕਰ ਜਾਣਾ ਤੇਰੇ ਮੈਂ ਕੰਮ, ਹਟ ਜਾ ਤੂੰ, ਹਟ ਜਾ।
ਨਹੀਂ, ਸੰਗਤ ਨਾਲ ਕਰੂ।
ਉਧਰ ਬਿੰਦਰ ਨੂੰ ਕੱਦੀ ਗਾਲੀ ਘਰ ਨੂੰ ਜਾਣ ਨੂੰ।
ਘੋਲੀ ਨਹੀਂ ਨਾ ਟੱਕਰਦਾ ਮੌਕੇ ਪਰ, ਮੌਕੇ 'ਤੇ ਘੋਲੀ ਨਹੀਂ ਟੱਕਰਦਾ, ਫਿਰ ਤਾਂ ਹੋ ਗਿਆ ਕੰਮ।
ਹਾਂ, ਗੋਲੀ ਆਉਂਦਾ ਹੀ ਨਹੀਂ ਕਿਤੇ ਘਰ।
ਹਾਂ
ਏਜੰਸੀ ਤੇ ਇਹਨਾਂ ਨੇ ਰਾਤ ਨੂੰ ਵੀ ਖੋਲਣੀ ਕਰਾਂ, ਮੇਰੇ ਗੋਲੀ ਨੂੰ ਫੜ ਕੇ ਲਿਆਉਂਗਾ ਜੀ।
ਹਾਂ, ਆਰਡਰ ਕਰੋ ਤੁਸੀਂ,
ਆਰਡਰ ਕਰੋ ਬਸ।
ਹੂੰ
ਰਾਤ ਨੂੰ ਫੁਲਕਾਰੀ ਪੈ ਜਾਣੀ।
ਨਹੀਂ, ਫੁਲਕਾਰੀ ਦੀ ਗੱਲ ਨਹੀਂ, ਅਸਲ ਦੇ ਵਿੱਚ ਬਾਈ ਇਹੀ ਕਦੇ ਪੰਜਾਹ ਡੀ ਕਿੰਨੀ ਨੂੰ
ਹਾਂ, ਇਹ ਵੀ ਉਲਝਦਾ ਹਲੇ,
ਨਹੀਂ ਲੈ, ਕਦੇ ਕਹਿੰਦਾ ਜਮੇ ਕਰ ਦਿੰਦਾ ਲੱਸੀ, ਉਹ ਵੀ ਪੁਰਾਣਾ ਇੰਡੋ ਫਾਰਮ ਲਿਆਉਣਾ, ਫੇਰ ਕੀ ਕਰੂੰਗਾ ਜੀ ਦੱਸ।
ਇਹ ਹੁਣ ਇਹਦਾ ਜਿੰਨਾ ਜਿੰਨਾ ਚਿਰ ਬਾਈ ਮਨ
ਪੰਜਾਹ ਪੰਜਾਹ ਡੀ ਦੇ ਵੀ ਥੱਲੇ ਨੂੰ ਆ ਜਾਂਦਾ।
ਮਨ ਨਹੀਂ ਖੜਦਾ ਉਹਨਾਂ ਚਿਰ ਗੱਲ ਨਹੀਂ ਬਣਦੀ।
ਭਰਾਉਂਦਾ ਨਹੀਂ ਹੈਗਾ, ਉਹਨਾਂ ਚਿਰ ਸੌਦਾ ਨਹੀਂ ਹੁੰਦਾ।
ਕੋਈ ਗੋਲੀ ਗੋਲੀ ਹੋਣੀ ਮਾਨ ਵਾਲੀ
ਨਹੀਂ ਮਨ
ਸਾਡੇ ਕੋਲ ਤਾਂ
ਸਰਕਾਰੀ ਚੋਂ ਲਗਾ ਕੇ ਦੇ ਦੋ ਤਾਂ ਹੋ ਜਾ। ਇਹਨੂੰ ਲੈ ਕੋਲ ਨਹੀਂ ਤਾਂ ਕਰੋ ਯਾਰ।
ਬੈਠ ਲਿਆ ਉੱਪਰ, ਬੈਠ ਲਿਆ ਉੱਪਰ, ਬੈਠ ਲਿਆ।
ਬੈਠ ਤਾਂ ਲਿਆ
ਬਿਠਾਲਤਾ ਕੱਲ ਗੇੜੇ ਦਬਾਤੇ ਇਹਨੂੰ।
ਮਨ ਨਹੀਂ ਮੰਨਦਾ, ਮਨ ਕਰ ਨਹੀਂ ਮੰਨਦਾ ਜੀ।
ਤੂੰ ਮਨਾਊਗਾ
ਮਨ ਮੰਨਿਆ ਵੇ ਆ।
ਹਾਂ,
ਕੋਈ
ਹੁਣ ਕਹਿੰਦਾ ਮੇਰੇ ਵਾਲੇ ਤੇ ਪੈਸੇ ਬਹੁਤ ਮੰਗਦਾ ਏ। ਉਹ ਦਵਾ ਇਹਨੂੰ ਕਹਿੰਦਾ
ਮੇਰੇ ਤਾਂ ਘੱਟ ਚ ਲਾਉਂਦੇ ਜਨਰੇਟਰ ਚ, ਮੇਰੇ ਚ ਜਨਰੇਟਰ ਵਾਲੇ ਦੇ ਪੈਸੇ ਲਾਉਂਦੇ ਜਿੰਨੇ ਦਾ ਜਨਰੇਟਰ
ਘੱਟ ਚਲਾਉਂਦੇ ਆ।
ਉਹ ਤਾਂ ਤੁਸੀਂ ਧੱਕਾ ਕਰਦੇ ਜੀ।
ਆਉਂਦਾ।
ਕਿੰਨਾ
ਲੱਖ ਦੇ ਤਾਂ ਉੱਪਰ ਨੂੰ ਜਾਓ ਮਾੜਾ ਮੋਟਾ, ਜਾ ਮਾੜਾ ਮੋਟਾ
ਉਹ ਤਾਂ ਲੱਖ ਮੰਗਿਆ ਪ੍ਰਧਾਨ ਨੇ ਤਾਂ।
ਮੈਂ ਤਾਂ ਲੱਖ ਕਹਿੰਦਾ
ਉੱਪਰ ਜਾਏ, ਸੌ ਪਾ ਦੋ ਲੱਖ ਦੇ, ਪਰ ਥੱਲੇ ਨਾ ਨਾ ਇਹਨੇ ਤਾਂ ਪੀਟਰ ਇੰਜਣ ਆਉਂਦਾ।
ਮੈਂ ਤਾਂ ਬਾਈ ਬਾਈ ਨੂੰ ਇਹ ਗੱਲ ਵੀ ਕਹਿਤੀ, ਮੈਂ ਕਿਹਾ ਜਿੰਨੇ ਅਸੀਂ
ਹੂੰ
ਬਾਹਰ ਨਹੀਂ ਵਿਕੇ ਕਰਦਾ ਬਾਈ।
ਮੈਂ
ਬਾਹਰ ਨਹੀਂ ਵਿਕਦਾ ਜੀ। ਏਜੰਸੀ ਵਾਲਾ ਕੱਟਦੇ ਆ, ਹੋਰ ਏਜੰਸੀ ਵਾਲਾ ਮਹਿੰਗਾ ਕੱਟਦੇ ਆ, ਫਿਰ ਉੱਧਰ ਇਹਦਾ ਮਨ ਨਹੀਂ ਮੰਨਦਾ ਵੀ।
ਏਜੰਸੀ ਤਾਂ ਹੀ ਤਾਂ ਚੀਜ਼ ਹੁੰਦੀ ਆ, ਏਜੰਸੀ ਵਾਲੇ ਕੱਟਲੇ ਕਰਦੇ ਆ,
ਹਾਂ, ਗੱਲ ਉੱਥੇ ਆ ਗਈ
ਏਜੰਸੀ ਵਾਲੇ ਕੱਟਲੇ ਕਰਦੇ ਆ।
ਉਧਰ ਤਾਂ ਸਭਾ ਨੂੰ ਵਿਕਦਾ।
ਹਾਂ, ਚੱਕਰ ਆ ਹੋ ਜਾਂਦਾ, ਬਾਹਰ ਨਹੀਂ ਇੰਨਾ ਜਾਇਆ ਕਰਦਾ, ਬਾਹਰ ਨਹੀਂ ਕਦੇ ਵੀ ਜਾਇਆ ਕਰਦਾ ਇੰਨਾ।
ਬਸ ਫੇਰ ਦੱਸ, ਫੇਰ ਉਹ ਲਈ ਇਹ ਜੌਂਡੀਅਰ ਆਉਣਾ।
ਸੱਤ ਵਜੇ ਵਾਲੇ ਦਿਲ ਇੱਧਰ ਨੂੰ ਦੇਖੀ ਜਾਂਦੇ।
ਹਾਂ, ਅਸੀਂ ਅਸੀਂ ਬੈਠ ਕਰੀ ਖੜੇ ਇੱਧਰ ਦੇਖ ਲਾ।
ਜਿੱਥੇ ਅਸੀਂ ਦੇਖਿਆ ਉੱਧਰ ਤਾਂ ਪਿੱਠ ਕਰਕੇ ਦੂਏ ਪਾਸੇ ਨੂੰ ਖੜ ਜਾਣਾ।
ਹਾਂ, ਫਿਰ ਇੱਧਰ ਘਰ ਵੀ ਆਉਂਦਾ।
ਉਹ ਮੇਰੇ ਘਰ ਆਏ ਮਨ ਹੁਣ
ਨੰਬਰ ਲਿਖਾਇਆ ਇਹਦਾ ਸੀ, ਇਹਦਾ
ਸਰਿੰਦਰ ਦਾ ਨਾ ਸਰਿੰਦਰ ਆ ਗਿਆ।
ਨੰਬਰ ਲਗਾਤਾ ਮੈਂ ਪੂਰੀ
ਇਹਨੇ ਲਗਾਤਾ ਇਹਨੇ ਪੂਰੀ ਨੇ।
ਲਗਾ ਆਂਦਾ ਮੈਂ।
ਚੱਲ ਕੋਈ ਗੱਲ ਨਹੀਂ, ਜੀ ਲੱਗਿਆ ਹੋਇਆ ਨੇ ਕਹਿੰਦਾ
ਨਾਲੇ ਬਾਨੇ ਸ਼ਰਾਬ ਵੀ ਚਾਰ ਵਾਰੀ ਚਾਹ ਪੀ ਲੈਂਦੇ, ਜਿਹੜੀ ਇੱਕ ਟਾਈਮ ਪੀਣੀ ਹੁੰਦੀ ਹੈਗਾ।
ਦੇਖ ਲਓ ਮਾਂਜੋ ਲਈ ਬਸੰਤਰੀ ਰੰਗ ਦਾ ਲਿਆਉਣਾ ਅਸੀਂ, ਫੇਰ ਕੋਈ ਵੀ ਨਹੀਂ ਲੈਣਾ ਉਰੇ ਤੇ।
ਉਹ ਦੇਖ ਕੋ ਪੌਡਾ ਖੜਿਆ।
ਪਰੇ ਖੜਾ, ਪਰੇ ਖੜਾ, ਦੇਖ ਲੈ ਫਿਰ।
ਆ ਤੇਰੇ
ਚੱਲ ਹੈਗਾ ਉਹਦੇ ਕੋਈ ਨਾ।
ਉਹਦੇ ਕੋਲ ਵੀ ਹੈਗਾ ਟੋਚਨ,
ਆ ਸੋਹਣਾ ਆ ਆਹੀ ਪਾ ਲਾ, ਕੋਈ ਨਾ, ਵਧੀਆ ਨਾਲੇ।
ਆਈ ਪਾਲਾ ਤਕੜਾ।
ਹੂੰ
ਇਹ ਕਹਿੰਦਾ ਇੱਕੋ ਪਾਉਣਾ ਆ, ਮੈਂ ਕਿਹਾ ਦੋ ਪਾ ਲੈਂਦੇ।
ਉਹ ਬਹੁਤ ਆ। ਲੈ ਵੀ ਦੱਲੀ ਲੈ ਕੇ ਆਉਣ ਲੱਗਾ ਜੀ ਆ, ਪਾਤਾ ਫੋਰ ਬਾਈ ਫੋਰ ਮੂਰੇ। ਹੁਣ ਗੰਨਾ ਇੱਕ ਸੌ ਸੱਠ ਕੁਆਂਟਲ ਚੜਾਈ ਪਰ।
ਲੜਾਈ ਵੀ ਖਾਸੀ ਹੈ ਜੀ।
ਪਹਿਲਾਂ ਤਾਂ ਸਾਡੇ ਵਾਲਾ ਮਹਿੰਦਰਾ ਮੰਗਾਇਆ ਤਾਂ ਕਹਿੰਦਾ ਉਹ ਵੀ ਪਾਉਣਾ ਇੱਕ। ਉਹ ਮੈਂ ਕਿਹਾ ਐਡੇ ਟਰੈਕਟਰ ਪਾ ਲੇ, ਹਲੇ ਵੀ ਸਾਲਾ ਮਹਿੰਦਰਾ ਪਾਈ ਜਾਣਾ।
ਫੇਰ ਕਿਆ ਫਾਇਦਾ ਹੋਰ।
ਉਹ ਕਹਿੰਦਾ ਮਹਿੰਦਰਾ ਵੀ ਪਾਉਣਾ ਵਾ, ਹਲੇ ਵੀ ਪਾਈ ਜਾਣਾ। ਫੋਰ ਬਾਈ ਫੋਰ ਪਾ ਲਿਆ ਅੱਠ ਸੌ ਪਚਵੰਜਾ ਹੈ।
ਐਡਾ ਬੜਾ ਟਰੈਕਟਰ ਆ।
ਉਹੀ ਤਾਂ ਮੈਂ ਕਹਿੰਦਾ
ਜੇ ਇਹਨੇ ਨਹੀਂ ਕੱਢਿਆ ਫਿਰ ਕਿਆ ਫਾਇਦਾ?
ਫੇਰ ਕੋਈ ਫਾਇਦਾ ਨਾ ਪਾਇਆ।
ਹਾਂ,
ਹੁਣ ਤਾਂ ਰਸਤਾ ਬਹੁਤ ਵਧੀਆ ਇਹ, ਪੱਕਾ ਰਸਤਾ।
ਪੱਕਾ ਰਸਤਾ ਹੈ, ਚੜਾਈ ਤਾਂ ਹੈ ਤਾਂ ਕਾਫੀ ਆ ਵੈਸੇ।
ਉਹ ਚੜਾਈ ਪੱਧਰੀ ਹੋ ਗਈ ਵੀ ਜਿੱਦਾਂ ਇਹਨਾਂ ਨੇ ਸੈਲਰ ਵਾਲੇ ਨੇ ਮਿੱਟੀ ਗਿਰੀ ਆ। ਅੱਗੇ ਤੇ ਅੱਤੜ ਹੁੰਦੀ ਸੀ ਬਹੁਤ। ਮੈਂ ਪਾਉਣਾ ਪਾ ਲਾ ਭਾਈ, ਮੈਂ ਕਿਹਾ ਤੀਆ ਬਾਕੀ ਤੇਰੀ ਚੋਇਸ ਤਾਂ ਗੇੜੇ ਮਿਲ ਜਾਣ, ਹੋਰ ਕੁਛ ਨਹੀਂ ਸਾ।
ਆਹੋ ਦੇਖ ਲੈਣ, ਪਤਾ ਲੱਗ ਜਾਣਾ ਹੁਣ ਚਲਾਈ ਦੇ ਇੱਥੇ ਤੱਕ।
ਹਾਂ, ਗੇੜਿਆਂ ਦਾ ਪੰਗਾ ਜ਼ਿਆਦਾ ਪੈ ਜਾਂਦਾ। ਹੁਣ ਗੇੜਿਆਂ ਦੀ ਡਿਸਕਸ ਚੱਲਦੀ ਐ ਇਹਨੇ। ਤੂੰ ਫੋਨ ਨਹੀਂ ਚੱਕਦਾ ਬਾਈ,
ਘਰ ਪਿਆ।
ਤਾਂ ਹੀ ਤੈਨੂੰ ਕੱਦਾ ਲੱਗਿਆ ਵਾ ਕਰਨ ਜੱਸਾ।
ਕੌਣ ਘਰ ਪਿਆ ਫੋਨ ਐ
ਹੂੰ ਆਜਾ ਆਜਾ ਆਜਾ, ਹੁਣ ਤਾਂ ਪੈ ਗਿਆ ਟੋਚਨ। ਆਜਾ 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 ਆਜਾ, ਹੁਣ ਨਹੀਂ ਤੂੰ ਕਹਿਣ ਜੋਗਾ। ਆਜਾ ਸੜਕ ਪਰ ਹੋ ਜਾ ਹੁਣ, ਸੜਕ ਪਰ ਆਜਾ, ਸੜਕ ਪਰ ਆਜਾ। ਦੇਖ ਲਾ ਪਾ ਕੇ ਜਿਹੜਾ ਪੈਂਦਾ, ਮੈਨੂੰ ਪੁੱਛਦਾ ਗੇੜੇ ਤੂੰ ਦੇਖ। ਲੰਘ ਜਾਣ ਦੇ, ਲੰਘ ਜਾਣ ਦੇ। ਉਹ ਕਿੱਥੇ ਯਾਦ ਖਿਆਲ ਆਉਣ ਦਿੰਦਾ, ਐਡਾ ਟਰੈਕਟਰ ਆ। ਚੱਲ
ਉਹ ਤਾਂ ਸਿਆਣਦਾ ਵੀ ਨਹੀਂ।
ਅਜੇ ਦੱਲੀ ਕਹਿੰਦਾ ਤਿੰਨ ਪਾਉਣੇ, ਦੇਖ ਲਾ। ਲਾ ਵੀ ਸ਼ੇਖਰ ਡਾਊਨ ਨੇ ਪਰਚੀ ਘੜਤੀ ਹੈ ਸਾਜਰੀ ਅੱਜ। ਓ ਸ਼ੇਖਰ ਕਰਤਾ ਪਰਚੀ, ਲੱਗੇ ਲੋਡ ਕਰਨ ਫਿਰ
हाँ जी। हम्म अब चला ਹੁਣ ਹੁਣ चला लोड करने जी।
ਹੈ। ਆ ਗਿਆ ਕਰੀ ਜਾਂਦਾ ਉਧਰ ਤੇ ਗੰਨੇ ਚੱਕੀ ਜਾਂਦੇ ਤੇ ਮੁੱਕ ਗਏ ਗੰਨੇ।
नहीं, बंदा फ्री हो गया तो बोला उसमें से निकाल लेने के लिए और लो, लोड करने जा रहा है ना, क्षति हो जाएगा रात में, क्या फायदा।
ਨਿਕਾਲਣਾ ਕਰੋ, ਲੱਦਣ ਲੱਗ ਜਾਓ ਹੈ। ਆਹੋ ਲੱਦ ਵੀ ਬਾਹਰ ਹੋਣੀ ਆ।
आज शिवरात्रि है।
ਸ਼ਿਵਰਾਤਰੀ ਅੱਜ
हाँ, आज पांग उंग चलेगा बढ़िया से।
ਆਈ ਵੀ ਆ।
सब बना हुआ है, चार बंदा बनाने में लगा हुआ है।
ਆ ਤੇਰੇ ਲੈ
हाँ।
ਹਾਂ ਲੱਗ ਗਿਆ ਹਥਿਆਰ ਤਿੱਖੇ ਕਰਨ। ਚੱਲ
ਹਥਿਆਰ ਵੀ ਕਿਆ ਤਿੱਖੇ ਕਰਨੇ ਜ਼ਰੂਰੀ ਹੈ।
ਇਹਦੇ ਬਿਨਾਂ ਵੱਢ ਨਹੀਂ ਹੁੰਦਾ ਫਿਰ ਗੰਨਾ ਔਖਾ ਕਰਦਾ।
ਹਾਂ
ਹੁਣ ਤੂੰ ਆਪਾਂ ਅੱਗ ਲੱਦ ਲੈਣੇ ਸਾਰੀ ਰੇੜੇ ਤੇ, ਜੇ ਟਾਈਮ ਹੋਇਆ ਤਾਂ ਪੱਤੀ ਫੋਲ ਦਾਂਗੇ, ਨਹੀਂ ਫਿਰ ਉਹ ਕਰ ਦੇਣਾ ਕੱਲੂ ਸਹੀ।
ਹਾਂਜੀ, ਰੇੜੇ ਤੇ। ਠੀਕ ਹੈ।
ਬਾਕੀ ਹੁਣ ਮੀਂਹ ਦੱਸਿਆ ਵਾ।
ਹਾਂਜੀ, ਸ਼ੇਖਰ ਨੇ ਕਹਤਾ ਮੀਂਹ ਤਾਂ ਪੈਣਾ ਨਹੀਂ ਕਹਿੰਦਾ ਕਾਦੂ।
ਲੈ ਇਹ
नहीं, कल भी नहीं पाएगा काम।
ਪਰਸੋਂ ਨੂੰ ਵਾ ਪਰਸੋਂ ਨੂੰ।
ਦੋਹੇ ਕੱਲੂ ਵੀ ਆ, ਕੱਲੂ ਪਚਾਸੀ ਪਰਸੈਂਟ ਆ, ਪਰਸੋਂ ਨੂੰ ਪਚਾਨਵੇਂ ਆ।
ਹਾਂ, ਪਰਸੋਂ ਨੂੰ ਪਚਾਨਵੇਂ ਪਰਸੈਂਟ ਆ।
ਪਹਿਲਾਂ ਦੋਹੇ ਦੇ ਨੱਬੇ ਨੱਬੇ ਤਾਂ
ਆ ਲੈ ਹੁਣ ਦੂਏ ਪਾਸੇ ਨੂੰ ਹੋ ਗਿਆ।
ਹੁਣ ਦੋਹੇ ਪਾਸੇ ਨੂੰ ਹੋ ਗਿਆ।
ਇਹ ਮੁੱਕਰ, ਇਹ ਕਿਹੜੇ ਮੁੱਕਰ ਲੱਗਿਆ ਟਾਈਮ ਲਾਉਂਦਾ ਏ।
ਹੂੰ
ਓ ਜਦੇ ਮੁੱਕਰ ਜਾਏਗਾ ਹੋਇਆ ਤੂੰ।
ਇੱਕ ਤਾਂ ਇਹਨਾਂ ਨੇ ਮੈਨੂੰ ਅੱਧਾ ਘੰਟਾ ਹੋ ਗਿਆ ਬੰਨੇ ਨੂੰ, ਰੀਸੈਟ ਕਰਦਾ ਦੋਹੇ।
ਆਹਾ, ਇਹਨਾਂ ਤੇ ਪੰਜਾਹ ਰੁਪਏ ਲਏ ਕਰ ਇੱਕ ਫੋਨ ਦੇ, ਨਹੀਂ ਸੌ ਰੁਪਈਆ।
ਹਾਂ ਹਾਂ,
दो दो सौ इसे कट मत लो।
ਆਹੋ ਗੱਲ ਪਤਾ ਕਿਆ, ਇਹਨੂੰ ਆਪ ਸਾਲੇ ਨੂੰ ਆਉਂਦਾ ਏ, ਤਾਂ ਕਹਿੰਦਾ ਬਾਕੀ ਤੇ ਦੋ ਦੋ ਸੌ ਰੁਪਈਆ ਲੈ।
ਹਰੇਕ ਪਰਚੀ ਨੂੰ ਇੱਕ ਅੱਧਾ ਜਣਾ ਹੁੰਦਾ ਇਹਨਾਂ ਦਾ। ਹਾਂਜੀ ਹਾਂ ਹਾਂ ਹਾਂ, ਇਹਨੂੰ ਆਉਂਦਾ ਏ। ਹੁਣ ਇਹ ਤੇ ਭਾਸ਼ਾ ਕਰਾਈ ਆ ਹਿੰਦੀ ਚ, ਤਾਂ ਮੈਂ ਇੰਗਲਿਸ਼ ਕਰਕੇ ਦੇ ਤਾਂ ਕਰ ਹੋਣਾ ਏ।
ਹਾਂ, ਇਹਨੂੰ ਸਭ ਕੁਝ ਆਉਂਦਾ। ਇਹ ਤੂੰ ਕਾਹਦੇ ਨਹੀਂ ਕਰਦਾ ਹੈਗਾ
मैं पंगा क्यों लेने जाऊं?
ਉਹੀ ਆ।
ਵੀ ਤੇਰੇ ਗਲ ਪੈ ਜੂਗੇ ਹੈ,
ਹਾਂ
ਇਹਦੇ ਗਲ ਪਾ ਦੇ ਕਰ ਤੂੰ ਇਹਨਾਂ ਨੂੰ ਸਾਰਿਆਂ ਨੂੰ। ਨਹੀਂ ਇੰਨਾ ਹੋ ਗਿਆ ਜਾਂਦਾ ਜਿਹੜਾ ਸਾਰਾ ਰੀਸੈਟ ਮਾਰਨਾ ਪੈ ਜਾਂਦਾ ਤੁਹਾਡਾ ਦਸ ਦਿਨ ਬਾਅਦ।
वो डॉक्टर में ज्यादा मोबाइल चला
<laughs>
काहे हैंग करने लगता है रात में, होता थोड़ी है,
ਹਾਂ
ਹੂੰ
मोबाइल ज्यादा हैंग करने लगता है।
ਸਾਰੀ ਰਾਤ ਚਲਾਈ ਜਾਂਦੇ, ਪੁੱਠਾ ਹੀ ਰੱਖਤਾ ਗੰਨਾ ਦੇਖ ਲੈ ਪਤੰਦਰ ਨੇ। ਤਾਂ ਟਰਾਲਾ ਪਾ ਦਈਏ, ਤੈਂ ਖੋਲ ਕੇ ਖੜਾਇਆ ਪਿਆ ਨਾ।
ਹਾਂਜੀ ਹਾਂਜੀ, ਰੇੜਾ ਲਿਆਂਦਾ ਤਾਂ ਨਾ ਫਿਰ ਅਗਲੇ ਦਿਨ ਨੂੰ ਤਾਂ।
ਹੂੰ ਚੱਲ
ਚਲੋ।
ਕਿਆ ਕਹਿੰਦਾ ਇੰਦਰ ਇਹ? ਹੋ ਨਾ ਨਾ ਬੋਲ ਹੋਣਾ।
ਕੁਛ ਨਹੀਂ ਕਹਦਾ।
ਕਹਿੰਦਾ ਟਰਾਲਾ ਦਵਾਤਾ ਭਾਈ, ਐਵਰੇਜ ਨੇ ਉੱਪਰ ਹੀ ਨੇ, ਇੱਧਰ ਕਰ ਲਾ ਮੋਟਰਸਾਈਕਲ,
ਗੇਰ ਤਾਂ ਨਹੀਂ ਨਾ ਆਉਂਦੀ।
ਤੇਰੇ ਸਿਰ ਚ ਮਾਰਨੀ ਉਹਨੇ।
ਉਹ ਮੇਰੀਆਂ ਪੰਜ ਛੇ ਭਰੀਆਂ ਪੱਤੀਆਂ ਪਈਆਂ, ਮੈਂ ਗੇਰ ਤੋਂ ਮੜਿਆ ਟਰਾਲੇ ਪਰ।
ਫੇਰ ਲੈ ਜਾ, ਕਾ ਜਾਣਾ ਤੈਂ?
ਹਾਂ, ਮੈਂ ਤਾਂ ਕੱਲ ਨੂੰ ਜਾਊਂਗਾ।
ਫਿਰ ਸਵੇਰੇ ਲਦਾ ਲਈ ਤੂੰ, ਹੁਣ ਕਾਹਨੂੰ ਕੰਮ ਖਰਾਬ ਕਰਦਾ।
ਮੈਂ ਉਹ ਦੂਆ ਲੈਣਾ ਦਲੀਪ, ਮੈਂ ਬਹੁਤ ਦਾ ਚਕਾ ਦਾਂਗਾ।
ਹਾਂ, ਦਲੀਪ ਨੂੰ ਭਾਲਦਾ ਲੈ, ਉਹ ਵੀ ਸ਼ਿਵਰਾਤਰੀ ਵਾਲੇ ਦਿਨ।
ਉਹ ਭੰਗ ਪੀਤੀ ਵੀ ਆਉਣੀ ਉਹਨੇ ਹੁਣ ਪੀਤੀ ਵੀ।
ਭੰਗ ਤਾਂ ਨਹੀਂ ਪੀਤੀ ਵੀ, ਉਹ ਕਿਆ ਪਤਾ ਉਹਦਾ ਹੁਣ ਸ਼ਿਵਰਾਤਰੀ ਅੱਜ।
ਅੱਜ ਭੋਲੀ ਬਰਾਤ ਚੜਾਉਣੀ ਨਾ ਮੈਂ।
ਹਾਂ, ਆਏ ਹੁਣ ਇਹ ਚੱਲੇ ਯਾਰ ਰੈਡੀ ਸਟੇਡੀ ਹੋ ਕੇ, ਤਾਂ ਹੀ ਤਾਂ ਅੱਜ ਕਿਤੇ ਵੱਢਣ ਨਹੀਂ ਗਏ।
ਹੂੰ ਅੜ ਜਾ, ਉਹਨੂੰ ਫੋਨ ਕਰਦਾ।
ਹੂੰ ਤੇਰੀ ਯਾਰ ਬਾਈ ਸਾਡੇ ਗੰਨੇ 'ਚ ਫਰਕ ਆ, ਤੈਨੂੰ ਕਹਿ ਤਾਂ ਦਿੱਤਾ ਵੀ ਤੇਰੀ ਰੀਸ ਅਸੀਂ ਥੋੜੋ ਕਰਨੀ।
ਨਹੀਂ ਯਾਰ, ਸੇਵਾ ਤਾਂ ਥੋੜੀ ਕਰੀ ਆ।
ਸਿਰਫ ਸਾਡੇ ਪਾਣੀ ਸਭ ਤੋਂ ਬੜੀ ਮਾਰ ਆ ਨਾ, ਸਾਡੇ ਪਾਣੀ ਸਭ ਤੋਂ ਬੜੀ ਮਾਰ ਆ।
ਮੇਰੇ ਹਿਸਾਬ ਨਾਲ ਆ ਵੀ ਗੰਨਾ ਫੇਲ ਹੈ, ਬੈਡ ਬੈੱਡ ਵਾਲਾ ਗੰਨਾ ਫੇਲ ਹੈ।
ਚਲੋ ਤਾਂ ਵਕਤ ਦੱਸੂਗਾ ਬੈੱਡ ਵਾਲੇ ਨੂੰ ਤਾਂ।
ਤੁਹਾਨੂੰ ਦੱਸਤਾ ਮੈਂ, ਜਗਦੀਪ ਦੇ ਮੈਂ ਦੇਖ ਲਿਆ ਕਿੰਨਾ ਕੁ ਨਿਕਲਿਆ। ਜਗਦੀਪ ਦੇ ਸਾਢੇ ਤਿੰਨ ਵਿੱਘੇ ਜਗ੍ਹਾ ਚੋਂ ਤਿੰਨ ਸੌ ਕੁਇੰਟਲ ਗੰਨਾ ਹੋਇਆ। ਬੀਜਿਆ ਪਾ ਵੀ ਕੱਦਾ ਏ, ਉਹ ਐਵਰੇਜ ਦੇ ਹਿਸਾਬ ਨਾਲ ਤਿੰਨ ਸੌ ਹੀ ਹੋਇਆ ਉਹਦੇ ਸਾਢੇ ਤਿੰਨ ਵਿੱਘੇ ਚੋਂ।
ਹਾਂ, ਪੰਜ ਸੌ ਤੇ ਉੱਪਰ ਚਾਹੀਦਾ ਉਹ।
ਫੇਰ
साइकिल हटाइएगा।
ਇਹਦੇ ਸਿਰ 'ਤੇ ਮਾਰ ਮੋਟੂ, ਗੇਰੀ ਦੇ ਉੱਪਰ ਗੇਰ। ਦੇਖਦਾ ਗਿਆ ਹੁਣ ਇੰਨਾ ਟਾਈਮ ਥੋੜੋ ਲਾਈਦਾ, ਗੇਰ ਦੇ। ਆ ਦੇਖ ਆ ਦੇ ਆ ਦੇ ਆ ਦੇ ਆਇਆ ਹੁਣ ਚੱਲਿਆ।
ਮੈਂ ਜਗਦੀਪ ਨੂੰ ਫੋਨ ਕਰਦਾ। ਉਹ ਦਲੀਪ, ਉਹ ਚਾਰ ਭਰੀਆਂ ਗੇਰ ਤੋਂ ਪੰਜ ਜਿਹੜੀਆਂ ਪਈਆਂ ਆ ਟਰਾਲੇ ਦੇ ਉੱਪਰ ਨੂੰ ਲਾ ਗੰਨਾ ਠੀਕ ਹੈ।
ਚੱਲ ਇਹ ਗੰਨਾ ਕਿੱਦਾਂ ਬਈ?
ਇਹ ਗੰਨਾ ਇੱਕ ਸਿਆੜ ਹੋਵੇ ਜਿਹੜੇ ਭਾਦੋ ਬੀਜਦੇ ਆ।
ਹਾਂ ਫੇਰ
ਹਾਂ, ਇੱਕ ਸਿਆੜ ਹੋਵੇ, ਗੱਬੇ ਟਰੈਕਟਰ ਬਾਹੀ ਕਰਕੇ ਮਿੱਟੀ ਲਾਵੇ।
ਗਾਹਾਂ ਨੂੰ ਦੇਖ ਲਾਂਗੇ ਤਜਰਬਾ ਕਰਕੇ।
ਦੱਸਤਾ ਤੈਨੂੰ ਮੈਂ, ਫੇਰ ਕਾਮਯਾਬ ਹੈ। ਇਹਨੂੰ ਹੁਣ ਗੱਬੇ ਜਿਹੜਾ ਸਿਆੜੇ ਨੂੰ ਤਾਂ ਸਾਲੇ ਨੂੰ ਸਾਈਡਾਂ ਹੀ ਮਿੱਟੀ ਲੱਗਦੀ, ਗੱਬੇ ਤਾਂ ਲੱਗਦੀ ਹੋਣੀ। ਜਿੰਨੀ ਮਰਜ਼ੀ ਭੋਰ ਲਾ, ਲੱਗੇ ਨੀ ਸਾਦੀ ਮਿੱਟੀ ਗੱਬੇ।
ਲੱਗ ਜਾਂ ਫਿਰ ਉਹਦੇ ਗੱਲ ਲਾਉਣੀ ਪੈਂਦੀ ਚੰਗੀ ਤਰ੍ਹਾਂ ਦੂਏ ਚਿੰਤੇ ਗੱਲ।
ਜਿਹੜੇ ਨਾਲ ਮਰਜ਼ੀ ਲਾ ਲੈ, ਮਿੱਟੀ ਗੱਬੇ ਨਹੀਂ ਜਾਣੀ ਹੈਗੀ, ਗੰਨੇ ਨੇ ਜਾਣ ਦੇਣੀ।
ਰੇ ਤਾਂ ਹੋ ਗਈ ਸਾਰੀ ਸੈਨਾ ਰੈਡੀ ਹੁਣ, ਬੰਨ ਲਈਆਂ ਪੱਗਾਂ ਸਾਰਿਆਂ ਨੇ।
ਲੱਗ ਦੇਣੀ ਇਹਨਾਂ ਨੇ ਘੰਟੇ 'ਚ।
ਬਾ ਘੰਟਾ ਮਸਾਂ ਲਾਉਣਾ ਇਹਨਾਂ ਨੇ।
ਤੇਰੇ ਬੂਟਿਆਂ ਦੀ ਵੀ ਮਾਰਤੀ ਇੱਧਰ ਆ ਵੀ ਹੈ।
ਪਰ ਆ ਬਿੱਗਾ ਤਾਂ ਮੋਢਿਆਂ ਦੀ ਮਾਰਤੀ, ਇੱਧਰ ਵੀ ਬੂਟੇ ਤੇ ਸਾਡੇ ਪਾਣੀ ਦੀ ਮਾਰ ਬਹੁਤ ਆ, ਸਾਢੇ ਚਾਰ ਸੌ ਨਿਕਲਿਆ ਵੇ ਬਹੁਤ ਆ ਭਰਾਵਾ।
ਕਿਹੜਾ ਪਾਣੀ ਆ ਤੇਰੇ ਐਤਕੀ ਰੌਲਾ ਰੌਲਾ ਪਾਈ ਜਾਂਦਾ?
ਲੈ
ਉਹ ਦੇਖੋ ਕਿਹੜਾ ਪਾਣੀ ਆ ਐਤਕੀ? ਕੋਈ ਪਾਣੀ ਨੀ। ਸਾਲੇ ਮੀਂਹ ਦਾ ਕਰ ਸਕੇ ਅਸੀਂ, ਮੀਂਹ ਨਹੀਂ ਪਏ।
ਨਾ ਨਾ ਪਾਣੀ ਨਹੀਂ ਆਇਆ ਹੈਗਾ ਬਾਈ, ਸਾਡੇ ਚੋਈ ਨਹੀਂ ਆਈ, ਮੀਂਹ ਨਹੀਂ ਪਿਆ, ਪਾਣੀ ਤਾਂ ਬਿਨਾਂ ਮੀਂਹ ਤੇ ਆ ਜਾਂਦਾ ਉਰੇ।
ਪਾਣੀਆਂ ਕਾ ਸ਼ੋਰ ਹੋ ਗਿਆ।
ਹਾਂ
ਪਾਣੀ ਲਾਈ ਜਾਂਦਾ ਪਾਣੀ, ਇਹ ਦਸ ਦੀ ਮੋਟਰ ਆ, ਬੰਦ ਕਰਦੇ ਨਹੀਂ, ਚੱਲੀ ਜਾਂਦੀ ਆ।
ਆ ਜੜ ਦੱਸ ਕਾਹਤੇ ਹੁੰਦੀ ਆ? ਇੰਦਰ ਦੇਖ ਲੈ ਬਾਈ, ਗੱਲਾਂ ਆਉਂਦੀਆਂ ਇਹਨੂੰ, ਵਾਰੀ ਨਹੀਂ ਆਉਣ ਦਿੰਦਾ ਇਹ, ਮਰਜ਼ੀ ਆ।
ਹਾਂ ਹਾਂ ਠੀਕ ਆ ਵੇ। ਗਾਲੇ ਸਾਲ ਅਠਾਰਾਂ ਫੁੱਟੀ ਪਗੜਾਫਾ ਚੱਲਣਾ।
ਲੈ
ਓ ਇਹਦੀਆਂ ਦੋ ਕ ਪਾ ਤਿੰਨ ਕ ਪਰਚੀਆਂ ਕਰਾਉਣੀਆਂ, ਤਿੰਨ ਦੋ ਦੋ ਸੌ ਵਾਲੀਆਂ ਬਹੁਤ ਹੈ ਬਸ।
ਆ
ਚਾਰ ਪਰਚੀਆਂ ਦੋ ਦੋ ਸੌ ਵਾਲੀਆਂ ਬਹੁਤ ਹੈ ਹਨਾ। ਅੱਠ ਸੌ ਹੋ ਗਿਆ।
ਅੱਠ ਸੌ ਹੋ ਗਿਆ। ਇਹਨੂੰ ਵੀ ਪੁੱਛਣਾ ਪੈਣਾ ਏ, ਇਹ ਕਿਆ ਕਹਿੰਦਾ ਵੀ ਯਾਰ
ਬਾਕੀ ਬੀਜ ਪੈਣਾ ਹੈ ਕਿਆ ਜਾਨ ਨੂੰ ਤਾਂ ਛੱਤੀ ਦੀ ਆ ਜਾਣਾ ਹੁਣ।
ਨਹੀਂ ਅੱਜ ਕੱਲ੍ਹ ਨੂੰ ਟਾਇਰ ਪਵਾ ਕੇ ਲਿਆਉਣੇ ਇਹਦੇ ਸਲਾਹ, ਅੱਜ ਗਏ ਤੇ ਰੋਪੜ ਪਤਾ ਕਰਿਆ ਏ।
ਇਹ ਕਿਆ ਜਵਾਬ ਦਿੰਦਾ ਵਿਚਾਰਾ, ਰੋਡ ਪਰ ਆਪਣੇ ਵਾਲੇ ਨਾਲ ਕੱਢ ਦੇਗਾ ਨਹੀਂ, ਫੇਰ ਤਾਂ ਲੈ ਜਾਏਗਾ ਨੇ ਹੌਲੀ ਹੌਲੀ ਹਨਾ। ਰੋਡ ਪਰ ਕਾ ਮਰਦਾ ਇਹ।
ਰੋਡ ਪਰ ਨਹੀਂ ਮਰਦਾ ਨਾ, ਟਾਇਰ ਪਵਾ ਲਿਆਉਣੇ ਤੇ
ਬਸ ਫੇਰ ਖੇਤ 'ਚ ਆ ਸਾਲਾ ਚੜਾ ਲੈ ਜੇਗਾ ਨਾ ਟਰੈਕਟਰ ਪਾ ਕੇ।
ਟਾਇਰ ਆ, ਟਾਇਰ ਪਵਾ ਲਿਆਉਣੇ। ਗਾਂ ਨੂੰ ਤਾਂ ਉੱਧਰ ਵੀ ਨਹੀਂ ਰਹਿਣਾ ਕਰਨਾ, ਇੱਧਰ ਹੀ ਆ ਗਿਆ ਸਾਰਾ ਹੀ।
ਕਿੱਥੇ?
ਉੱਧਰ ਤਾਂ ਤੰਗ ਹੁੰਦਾ ਤਾਂ ਮੈਂ, ਇੱਥੇ ਤਾਂ ਸਾਰੇ ਹੀ ਆਹ ਪਈ ਆ ਸਿੱਧੀ, ਆਹ ਤਾਂ ਪਹੀ ਦੇ ਉੱਪਰ ਆ ਜਾਣਾ, ਇੱਧਰ ਹੀ ਰਹਿ ਜਾਣਾ ਨੇੜੇ ਆ ਪਹੀ ਦੇ।
ਹਾਂ ਬਸ ਤੇਰੇ ਕੋਲ ਗੰਨਾ ਹੀ ਆਹ ਰਹਿ ਗਿਆ। ਆ ਕਿੱਲਾ ਹੋ ਗਿਆ, ਕਿੱਲਾ ਉਹ ਹੋ ਗਿਆ।
ਦੋ ਵਿੱਘੇ ਹੋ, ਬਾਰਾਂ ਵਿੱਘੇ ਆ। ਉੱਪਰ ਵਾਲਾ ਤਾਂ ਪੱਟਦਾ ਇਤਕੀ ਠਾ ਸੀ।
ਚੱਲ ਗਾਹਾਂ ਨੂੰ ਮੈਨੂੰ ਲੋੜ ਪੈ ਗਈ ਟਰਾਲੇ ਦੀ, ਫਿਰ ਲੈ ਜੇ ਕਰੂੰਗਾ।
ਲੈ ਜੀ ਯਾਰ, ਤੈਨੂੰ ਨਾ ਕਰੀ ਆ ਤੇ ਤੇਰੇ ਕੋਲ ਅਠਾਰਾਂ ਹੀ ਅਠਾਰਾਂ ਹੋਣਗੇ ਹੁਣ, ਜਿੰਨੇ ਮਰਜ਼ੀ ਪਾਈ ਜਾਈ।
ਅਠਾਰਾਂ ਫੁੱਟੇ ਦੀ
ਦੋ ਇੱਕ ਤੇਰੇ ਵਾਲਾ, ਇੱਕ ਜੇ ਮੇਰਾ ਮਿਲ ਗਿਆ ਸਾਡੇ ਵਾਲਾ, ਮੇਲੇ ਭਰਾ ਲੈ ਘਰੇ ਖਾਤੇ ਲਾ ਰਹੇ ਆ।
ਨਾ ਨਾ ਮਿਲ ਜਾ
ਹਾਂ, ਦੋ ਹੋ ਗਏ,
ਟਰਾਲਾ ਤਾਂ ਲਊਂਗੇ ਉਹ।
ਇੱਕ ਜੱਗੇ ਵਾਲਾ ਵੀ ਹੈਗਾ ਜੇ ਲੋੜ ਪੈ ਗਈ ਕਦੇ ਵਿੱਚ ਨੂੰ, ਤਿੰਨ ਹੋ ਗਏ।
ਆਹੋ
ਅਠਾਰਾਂ ਅਠਾਰਾਂ ਲੱਦੀ ਜਾ ਜਿੰਨੇ ਲੱਦਣੇ। ਜੱਸਾ ਕਹਿੰਦਾ ਤਿੰਨ ਪਾਉਣੇ ਜਦ ਟੋਚਨ ਨੂੰ।
ਜੱਸਾ ਕਹਿੰਦਾ ਟਰੈਕਟਰ ਨੂੰ ਮੈਨੂੰ ਪਤਾ ਵੀ ਨਹੀਂ ਲੱਗਿਆ, ਮੈਂ ਮੂਹਰੇ ਤਾਂ ਸਾਹ ਜੋੜਿਆ ਹੋਇਆ, ਉਹਨੂੰ ਕਿਆ ਪਤਾ ਲੱਗਣਾ।
ਉਹੀ ਤਾਂ ਮੈਂ ਕਿਹਾ ਉਹਨੂੰ, ਮੈਨੂੰ ਕਹਿੰਦਾ ਆ ਵੀ ਪਾ ਮੂਹਰੇ ਲੈ ਮਿੰਦ, ਸੁਣ ਤਾਂ ਲੈ, ਮੈਨੂੰ ਕਹਿੰਦਾ ਮਹਿੰਦਰਾ ਵੀ ਪਾ।
ਮੀਡੀਅਮ ਲਾ ਕੇ ਤੋਰਿਆ ਜਿਵੇਂ।
ਉਹ ਮੈਂ ਕਿਹਾ ਕਿਉਂ ਸਦਾਈ ਹੋਇਆ ਤੂੰ, ਇੰਨੇ ਕਿਆ ਕਰਨੇ ਤਾਂ ਡੇਢ ਸੌ ਕੁਇੰਟਲ ਗੰਨਾ ਮੈਂ ਉਹ ਗੱਲੇ ਨੇ ਕੱਢ ਦੇਣਾ ਜੇ ਪਾ ਲਿਆ।
ਹਾਂ
ਮੈਂ ਤੂੰ ਦੇਖ ਲਈ, ਮੈਨੂੰ ਕਹਿੰਦਾ ਪਾ ਤੂੰ ਮੂਹਰੇ, ਮੈਂ ਰਹਿੰਦੇ ਰਹਿੰਦੇ।
ਮੈਨੂੰ ਕਹਿੰਦਾ ਮਰ ਜਾਣਾ ਧੀਏ ਮਾਮਾ, ਮਰਨ ਦੇਣਾ ਮੂਹਰੇ ਉਹਨੇ। ਮੈਂ ਚੱਕਰ ਬਣਾ ਲਿਆ ਇੱਕ। ਉਹ ਜਿਹੜਾ ਛੋਟਾ ਗੇਅਰ ਲਾਇਆ ਤਾਂ ਉਹ ਚ ਖੜ ਜਾਣਾ ਤਾਂ ਉਹਨਾਂ ਨੇ, ਜ਼ਿਆਦਾ ਛੋਟਾ ਤਾਂ ਉਹ।
ਚੱਲ ਜ਼ਿਆਦਾ ਛੋਟਾ ਤਾਂ ਤੇਰੇ ਵਾਲਾ ਟਰੈਕਟਰ ਮੂਹਰੇ ਜ਼ਿਆਦਾ ਬੜਾ ਤਾ
ਮੈਂ ਤਾਂ ਹੀ ਲੋਟ ਲਿਆ। ਉਹ ਲੈਣਾ ਚਾਹੀਏ ਬਾਰਾਂ ਟਲਾਰੀ।
ਹੈ।
ਚੱਲ ਕੋਈ ਨਹੀਂ, ਉਹ ਵੀ ਲੈ ਲੂ। ਦੱਲੀ ਤਾਂ ਬਾਈ ਫੁੱਟੀ ਕਹਿੰਦਾ, ਲੈ ਬਾਈ ਫੁੱਟੀ ਲਈ ਫਿਰਦਾ ਦੱਲੀ।
ਕभी ਨਹੀਂ ਲੇਗਾ।
ਅੱਛਾ ਬਹੁਤ ਆ ਸੋਲਾਂ, ਜਿਹੜੀ ਹੈਗੀ ਆ ਉਹੀ ਬਹੁਤ ਆ।
ਨਾ ਟਰਾਲੀ ਦਾ ਸੋਲਾਂ ਫੁੱਟੀ ਵੀ ਬਹੁਤ ਉਹਦੇ ਵਾਲੀ। ਉਹ ਸਾਡੇ ਕੋਲ ਤਾਂ ਲੈਣੇ ਨੂੰ ਤਾਂ ਅਸੀਂ ਵੀ ਸੋਲਾਂ ਲੈਣੀਆਂ ਦੀਆਂ।
ਹੁਣ ਆ ਬਾਰਾਂ ਨੂੰ ਕਿਆ ਕਰੀਏ ਦੱਸ?
ਉਹ ਮੇਰੇ ਕੋਲ ਪੰਦਰਾਂ ਫੁੱਟ ਹੀ ਸੀ, ਜੇ ਮੈਂ ਹੁਣ ਲੰਦਾ ਹੀ ਸੋਲਾਂ, ਫਿਰ ਫੁੱਟ ਪਿੱਛੇ ਪੰਦਰਾਂ ਕਾਹਨੂੰ ਵੇਚਣੀ ਸੀ, ਤਾਂ ਸਾਢੇ ਅਠਾਰਾਂ ਬਣਵਾਈ ਆ।
ਆ ਹੁਣ ਮੇਰੇ ਕੋਲ ਬਾਰਾਂ ਫੁੱਟ ਹੀ ਆ, ਮੈਂ ਵੀ ਤੈਨੂੰ ਉਹੀ ਕਹਿੰਦਾ ਹੁਣ ਬਾਰਾਂ।
ਸਾਲਾ ਰਸਤਾ ਵੀ ਚਾਹੀਦਾ ਏ। ਹੁਣ ਸਾਨੂੰ ਤਕੰਮਣ ਉੱਥੇ ਤਕੰਮਣ ਖੜਾ ਹੋਣਾ ਮੈਨੂੰ ਭਾਅ ਵਾਲਾ, ਦੇਖੀ ਕਿੰਨੀ ਔਖੀ ਮੁੜੇ ਕਰਨੀ ਆ।
ਉਹ ਮੈਂ ਤੈਨੂੰ ਕੀ ਕਹਿੰਦਾ, ਹੁਣ ਬਾਰਾਂ ਫੁੱਟ ਹੀ ਸੀ।
ਹੂੰ
ਹੁਣ ਜੇ ਵੇਚ ਕੇ ਤੇਰਾਂ ਚੌਦਾਂ ਲੰਦਾ ਪੰਦਰਾਂ ਲੰਦਾ, ਮੈਂ ਕਾਹ ਨੂੰ ਹੁਣ ਜਾਂ ਵੇਚਣੀ ਹੋਣੀ ਫਿਰ ਲੈਣੀ ਤਾਂ ਚੰਗੀ ਤਰ੍ਹਾਂ ਬਦਲ ਲਓ ਹੁਣ ਘੜੀ ਘੜੀ ਤੇ ਘੜੀ ਘੜੀ ਥੋੜੋ ਬਦਲ ਹੁੰਦੀ ਚੀਜ਼।
ਉਹ ਤਾਂ ਹੈ ਉਹ ਆ।
ਆਈ ਦੇਖ ਲੈ ਉੱਨੀ ਸੌ ਅਠਾਸੀ ਦਾ ਇਹ। ਉਹ
ਸਾਡੀਆਂ ਸਾਈਡਾਂ ਦੇ ਲਾਉਂਦੀਆਂ ਜੀ ਪਈਆਂ, ਫਰਸੇ ਲੱਗਿਆ ਹਰ ਸਾਈਡ ਤਾਂ ਨਾਲ ਦੀ ਉਹ ਆ।
ਹਾਂ ਸਾਈਡ ਤਾਂ ਨਾਲ ਦੀ ਆ। ਉੱਨੀ ਸੌ ਅਠਾਸੀ ਦਾ ਇਹ।
ਇਹ ਵੀ ਵਿਚਾਰਾ ਕੰਮ ਕਰਦਾ ਹੀ ਆ।
ਕਰਦਾ ਹੈਗਾ, ਕਰਦਾ ਨਹੀਂ, ਹਰੇਕ ਸਾਲ ਪੰਦਰਾਂ ਗੇੜੇ ਲਾ ਦਿੰਦਾ ਗੰਨੇ ਦੇ।
ਤੇ
ਜੇ ਰੇੜੀ ਹੁੰਦੀ ਤਾਂ ਵੀਹ ਲਾ ਦਿੰਦਾ ਇਹ। ਹਰ ਤੀਏ ਦਿਨ ਤੁਰਿਆ ਰਹਿੰਦਾ ਰੇੜੀ ਲੈ ਕੇ ਤਾਂ।
ਟਾਇਰ ਐਮ ਆਰ ਐਫ ਦੇ ਹੀ ਆ ਹੁਣ,
ਐਮ ਆਰ ਐਫ ਦੇ ਆ।
ਆਰ ਆਰ ਕਿ ਸਿੰਪਲ?
ਉੱਥੇ ਉੱਥੇ ਤਾਂ ਆਰ ਆਰ ਆ।
ਹੂੰ ਆਰ ਆਰ ਪਾਏ ਆ।
ਸਿੰਪਲ ਪਾਉਣਾ ਹੁੰਦੇ ਫਿਰ ਬਿਰਲਾ ਦੇ ਇੱਥੇ ਹੋਰ ਲੈ ਲੈਣੇ ਤੇ ਕੋਈ ਸਸਤੇ ਵਿਕਰਾਂਤ ਬੁਰਗੂ ਹੁੰਦੇ।
ਮੇਰੀ ਯਾਰ ਸਾਲੀ ਅਪੋਲੋ ਦੇ ਪਾਉਣੇ ਦੀ ਸਲਾਹ, ਅਪੋਲੋ ਦਾ ਵੀ ਟਾਇਰ ਉਨੇ ਦਾ ਹੀ ਆ ਜਿੰਨਾ ਐਮ ਆਰ ਐਫ ਦਾ।
ਪੋਲੇ ਦੇ ਪਵਾਲਾ, ਪੋਲੋ ਦੇ ਪਵਾਲਾ।
ਸਾਲਾ ਐਮ ਆਰ ਐਫ ਦਾ ਟਾਇਰ ਗੁੱਡੀ ਤੋੜਦਾ
ਜਾਂ ਤੋੜੂ ਜਾਂਦੀਆਂ ਗੱਲਾਂ। ਜੱਸੇ ਨੇ ਸਾਰੇ ਘਸਾ ਕੇ ਦੁਬਾਰਾ ਫੇਰ ਐਮ ਆਰ ਐਫ ਦੇ ਪਵਾਏ ਆ ਜੱਸੇ ਨੇ।
ਹੈਂ। ਸਾਲਾ ਮੇਰੇ ਆ ਹੁਣ ਆਪਣੇ ਪਾਏ ਹੋਏ ਆ ਗੁੱਡੀਆਂ, ਜਿਹੜਾ ਹੁਣ ਜੋੜਾ ਜਿਹੜਾ ਲਿਆ ਕੇ ਪਾਇਆ ਉਹ ਉਹ ਠੀਕ ਆ ਹਲੇ, ਉਹ ਗੱਡੀ ਨੂੰ ਚੱਲਿਆ ਹੋਇਆ ਟਾਇਰ। ਜਿਹੜਾ ਮੇਰੇ ਵਾਲਾ ਪਹਿਲਾਂ ਉਹਦੀ ਗੁੱਡੀ ਟੁੱਟੀ ਹੋਈ ਆ।
ਆਹੀ ਤਾਂ ਚੱਕਰ ਆ, ਆਹੀ ਤਾਂ ਚੱਕਰ ਆ। ਹੁਣ ਕਰਾਂਗੇ ਮੈਂ ਪੁਰਾਣੇ ਮੈਂ ਪੁਰਾਣੇ ਪਾਉਣ ਨੂੰ ਫਿਰਦਾ ਤਾਂ ਤੁਸੀਂ ਜਿਉਣ ਦਿੰਦੇ ਆਇਓ।
ਸਾਡੇ ਕੋਲ ਚਲਾਈ ਘੱਟ,
ਤੂੰ ਔਰ ਜਗਦੀਪ ਖੜੇ ਪੈ ਗਏ।
ਮੈਂ ਤਾਂ ਹੀ ਕਹਿੰਦਾ ਜੀ ਆਪਣੇ ਕੋਲ ਚਲਾਈ ਘੱਟ ਆ।
ਮੈਂ ਤਾਂ ਹੀ ਤਾਂ ਪੁਰਾਣੇ ਪਾਉਣੇ ਤੇ ਮੈਂ ਕਿਹਾ ਵੀ ਚੱਲ ਅੱਧੇ ਚੱਲੇ ਪਵਾ ਲੂੰਗਾ। ਕਹਿੰਦੇ ਨਾ ਜੀ ਨਾ, ਨਵੇਂ ਚਾਹੀਦੇ ਆ।
ਨਹੀਂ ਤੈਨੂੰ ਕੋਈ ਵੀਡੀਓ ਭੇਜੀ ਨਹੀਂ ਸੀ, ਫਿਰ ਉਹ ਕੰਮ ਹੋਣਾ ਤਾਂ।
ਆ ਫੇਰ ਨਾਲ ਜਦ ਤੱਕ ਜਦ ਵੀਡੀਓ ਭੇਜਣ ਲੱਗ ਗਏ।
ਫਿਰ ਨਵੇਂ ਤਾਂ ਨਵੇਂ ਹੀ ਆ, ਤੇ ਬਿਰਲਾ ਦੀ ਪਾਉਂਦਾ, ਨਵੇਂ ਪਾਉਣੇ ਦੇ ਟਾਇਰ ਤਾਂ।
ਆਏ ਆ ਵੀ ਉਹ ਕਿੱਥੇ ਅੱਸੀ
ਬਿਰਲਾ ਦੇ ਤਾਂ ਮੈਂ ਕਹਿੰਦਾ ਛਿਆਹਠ ਹਜ਼ਾਰ ਰੁਪਏ ਦੇ ਹੋਣ।
ਆਓ ਫੇਰ ਕਿੱਥੇ ਅੱਸੀ ਪਚਾਸੀ ਹਜ਼ਾਰ ਆ, ਕਿੱਥੇ ਛਿਆਹਠ ਹਜ਼ਾਰ, ਵੀਹ ਹਜ਼ਾਰ ਬਚ ਗਿਆ।
ਪੋਲੋ ਦੇ ਟਾਇਰ ਪਤਾ ਕਰਨਾ ਮੈਂ, ਪੋਲੋ ਦੇ ਪਾਉਣੇ ਟਾਇਰ।
ਅਪੋਲੋ ਦੇ ਪਵਾ ਲਾ ਚੱਲ।
ਪੋਲੋ ਦਾ ਟਾਇਰ ਵੀ ਇੰਨੇ ਰੇਟ 'ਚ ਆ, ਬੀਕਟੀ ਜਿੰਨਾ ਹੀ ਆ।
ਹੂੰ ਹੂੰ
ਬਾਨਵੇਂ ਹਜ਼ਾਰ ਦਾ ਜੋੜਾ ਹੈ।
ਅਪੋਲੋ ਦਾ ਇਹ ਤਾਂ ਐਮ ਆਰ ਐਫ ਦੇ ਬਰਾਬਰ ਆ ਉਹ।
ਹਾਂ ਹਾਂ
ਤੇ ਐਮ ਆਰ ਐਫ ਦਾ ਵੀ ਇੰਨੇ ਕੁ ਦਾ ਆਰ ਆਰ ਵਾਲਾ ਜਿਹੜਾ ਜੋੜਾ ਨਹੀਂ ਚੌਕੜਾ।
ਬਾਨਵੇਂ ਹਜ਼ਾਰ ਦਾ ਜੋੜਾ ਹੈ ਚੌਕੜਾ। ਹਾਂ ਚਾਰੇ ਟਾਇਰ ਬਾਨਵੇਂ ਹਜ਼ਾਰ ਦੇ
ਹੂੰ ਚਾਰੇ ਟਾਇਰ। ਹੁਣ ਸਾਨੂੰ ਵੀ ਬਾਈ ਟੋਚਨ ਪਾਉਣਾ ਪੈਣਾ ਹੈ ਦੋ ਸਿਆੜ ਲੱਦ ਕੇ ਰੱਖ ਇਹ ਤਾਂ ਦੇ ਕੇ ਕਹਿਣਾ ਗਿੱਲਾ
ਨਿਕਲ ਜਾਣੇ। ਕੁਛ ਨਹੀਂ ਹੋਣਾ।
ਪਾਣੀ ਲਾ ਬੈਠਿਆ ਮੈਂ ਉਦਣ।
ਆਹੋ ਵਜਨ ਵਧਾਉਣਾ ਦਾ ਵੀ ਤੇ ਮੇਰੇ ਜਿੰਨਾ ਮੇਰੇ ਜਿੰਨਾ ਕੱਢ ਲਵੇ, ਨਿਕਲਣਾ ਹੀ ਨਹੀਂ, ਜ਼ੋਰ ਲਾ ਲਈ।
ਵਜਨ ਕਾਹਨੂੰ ਸੁੱਕਾ ਬਹੁਤ ਆ ਖੇਤ। ਤੇਰੇ ਜਿੰਨਾ ਨਹੀਂ ਨਿਕਲਣਾ ਯਾਰ, ਨਿਕਲਣਾ ਨਹੀਂ। ਮੈਂ ਤਾਂ ਆਪ ਕਹਿੰਦਾ ਤੇਰੇ ਜਿੰਨਾ ਠੀਕ ਆ। ਮੈਂ ਪਤਾ ਕਿਤੇ ਪਾਣੀ ਲਾ ਬੈਠੇ ਆ, ਸੁੱਕਾ ਖੇਤ ਆ। ਮੈਂ ਕਿਹਾ ਪਰਚੀ ਵਾਲੇ ਦੂਆ ਗਰੁੱਪ ਖਰੇ ਕਾ ਚੱਲਣਾ।
ਉਹ ਸਾਰੇ ਗਰੁੱਪ ਚੱਲ ਪਏ ਹੁਣ।
ਆਹੀ ਤੇ ਚੱਕਰ ਹੋਇਆ ਉਦੋਂ।
ਉਹ ਮੇਰੀ ਹੈਗੀ ਕਿਸੇ ਉਹਦੇ ਤੇ ਪਰਚੀ ਕਿ ਨਹੀਂ?
ਹਾਂ ਇਹ ਚੇ ਆ।
ਪਤਾ ਸਾਲਾ ਮੇਰਾ ਬੌਣੇ ਗਲਤ ਕਰਾਇਆ ਹੋਇਆ ਤੇ ਆ ਪਰਚੀਆਂ ਨਹੀਂ ਆਉਂਦੀ ਮਨ ਤਾਂ ਸਾਲੀ।
ਆ ਮੈਂ ਕਰਾਇਆ ਵਾ ਗਲਤ, ਮੈਂ ਕਰਾਇਆ ਵਾ।
ਹਲੇ ਮੇਰੇ ਕੋਲ ਦਸ ਟਰਾਲੀਆਂ ਖੜੀਆਂ।
ਨਹੀਂ ਨਹੀਂ ਮੈਂ ਕਰਾਇਆ ਵਾ ਗਲਤ। ਤੂੰ ਐਤਕੀ ਸਾਇਆ, ਮੈਂ ਤੇਰਾ ਬੌਂਡ ਤੇ ਇੱਕ ਪਾਸੇ ਰਿਹਾ, ਤੈਨੂੰ ਕੁਛ ਨਹੀਂ ਦੱਸਣਾ ਤੈਨੂੰ।
ਮੈਂ ਭੈਣ ਚ ਨਿਬੇੜ ਗਿਆ ਕੰਮ। ਮੈਂ ਤੈਨੂੰ ਇਹ ਕਹਿੰਦਾ ਤੂੰ ਤਾਂ ਨਿਬੇੜ ਗਿਆ ਕੰਮ ਐਤਕੀ।
ਅਜੇ ਇੱਕ ਪਰਚੀ ਰਹਿੰਦੀ ਆ ਫਿਰ ਜਿਹੜੀ ਬੜੀ ਆਉਣੀ ਆ ਤੂੰ ਲੈ ਲਈ
ਕਿਹੜੀ ਮੇਰਾ ਪਹਿਲਾਂ ਹੀ ਨਹੀਂ ਬੌਂਡ ਪੂਰਾ ਹੁੰਦਾ ਹੈਗਾ।
ਬਸ, ਫਿਰ ਤੈਂ ਨਹੀਂ ਲੈਣੀ, ਹੋਰ ਬੰਦੇ ਹੈਗੇ ਸਾਡੇ ਕੋਲ।
ਕਾ ਜਾਣੀ ਆ
ਪੰਜ ਸੱਤ ਦਿਨ ਤੱਕ।
ਡੇਢ ਸੌ ਵਾਲੀ,
ਹੂੰ ਇੱਕ ਸੌ ਸੱਠ।
ਪੰਜ ਚਾਰ ਦਿਨ ਤੱਕ ਤਾਂ ਮੇਰੇ ਵਾਲੀ ਮਾਤਾ ਵਾਲੀ ਵੀ ਆ ਜਾਣੀ ਬਸ।
ਚੱਲ ਉਹ ਤਾਂ ਕੋਈ ਨਹੀਂ, ਮੈਂ ਕਿ ਮੇਰੇ ਤਾਂ ਬਹੁਤ ਮੰਗਦੇ ਆ। ਮੈਂ ਆ ਰੇੜੀ ਦਾ ਗੇੜਾ ਲਾਉਣਾ, ਮੈਂ ਤਾਂ ਬੀਜ ਦੇ ਕੇ ਬੰਦੇ ਨੂੰ ਜਿੰਨਾ ਬਚ ਗਿਆ ਸਾਰਾ ਰੇੜੀ 'ਚ ਪਾ ਲੈ ਜਾਣਾ, ਚਾਹੇ ਪੰਜਾਹ ਹੋ ਜਾਵੇ, ਸੱਠ ਹੋ ਜਾਵੇ, ਸੱਤਰ।
ਹਾਂ ਯਾਰ ਕਿਸੇ ਹੋਰ ਨੇ ਵੀ ਲੈਣਾ ਤਾਂ ਉਹਨੂੰ ਦੇ ਦੇ, ਬੀਜ ਦੇ ਦੇ ਸਾਰਾ ਫਿਰ।
ਤੇ ਬੀਜ ਆ ਜਾਵੇ ਕੋਈ
ਉਹ ਉਹਦਾ ਤੈਨੂੰ ਫੋਨ ਆਇਆ ਨਹੀਂ ਤਾਂ ਕਾਲੇ ਦਾ ਉਦਣ ਉਹ ਮੁੰਡਾ ਲੈ ਗਿਆ ਕਿੱਲੇ ਦਾ, ਉਹਨੇ ਹੀ।
ਦੇਤਾ ਉਹਨੂੰ। ਹਾਂ, ਉਹ ਵੱਢ ਲੈ ਗਿਆ।
ਅੱਛਾ ਉਹਨੇ ਵੱਢਣਾ ਏ, ਉਹ ਵੀ ਵੱਢ ਲੈ ਗਿਆ।
ਅੱਜ ਨੱਬੇ ਕੁਇੰਟਲ ਬੀਜ ਚਕਾਤਾ ਦਿੱਤਾ,
ਉਹ ਕਿੰਨਾ ਲੈ ਗਿਆ ਬਿੰਦਾ ਮੇਤਰੀ?
ਉਹ ਪਚਵੰਜਾ ਚੁਰੰਜਾ ਪਚਵੰਜਾ ਕੁਇੰਟਲ ਲੈ ਗਿਆ।
ਦੋ ਕਿੱਲਿਆਂ ਦਾ, ਦੋ ਕਿੱਲੇ ਬੀਜ ਹੋ ਗਏ
ਹਾਂ ਹਾਂ, ਉਹਨੇ ਫਿਰ ਬੂਟੇ ਲਾਏ ਵੇ ਤੇ ਪਏ ਨਾ।
ਯਾਰ। ਸਾਲਾ ਮੇਰਾ ਬੀਜ ਬਹੁਤ ਪਿਆ
ਤੂੰ ਮੋਟਾ ਦਾ ਤੇਰਾ ਬੀਜ ਯਾਰ, ਬੀਜ ਮੋਟਾ ਦਾ।
ਹੈ, ਮੇਰਾ ਸਾਲਾ ਦਮ ਤੋੜਤਾ ਬੀਜ ਨੇ, ਸਾਲਾ ਅਠਾਰਾਂ ਬਹੁਤ ਪਿਆ।
ਹੂੰ ਤੂੰ ਗਲਤੀ ਕਰ ਜਾਂਦੇ ਆਪਾਂ ਬੀਜ ਆਪਾਂ ਨੂੰ ਦੇਖ ਕੇ ਆਪਣਾ ਡਿਸੀਜਨ ਲੈਣਾ ਚਾਹੀਦਾ। ਜਿਹੜਾ ਤੇਰਾ ਝੱਲੀਆਂ ਖੜਾ ਤਾ, ਬੇਸ਼ੱਕ ਇੱਕ ਖੂੰਜਾ ਛੱਡ ਲੈਂਦਾ।
ਹੋਰ ਮੈਂ ਗਲਤੀ ਕਰ,
ਜਿੱਦਣ ਬੀਜਣਾ ਤਾਂ ਉਦਣ ਆਪਣਾ ਉਹਦਾ ਬੀਜ ਪਾ ਕੇ ਉਹਦੇ ਬਾਅਦ ਪਾ ਕੇ ਤਿਆਰ ਕਰਦੇ ਉਹਨੂੰ।
ਮੇਰੇ ਕੋਲ ਸਾਲਾ ਹੁਣ ਮੈਂ ਉਰੇ ਦੋ ਸੌ ਭਰੀ ਪੈਲੀ, ਇੱਕ ਸੌ ਅੱਸੀ ਭਰੀ ਪਹਿਲਾਂ ਛਿੱਲੇ ਕੇ ਲਿਆਏ, ਚੌਦਾਂ ਭਰੀਆਂ ਫੇਰ ਲਿਆਏ ਤੇ ਨਾ, ਚੌਦਾਂ ਫੇਰ ਲਿਆਏ ਤੇ ਅੱਠ ਭਰੀਆਂ ਬਚੀਆਂ ਉਹਦੇ ਚੋਂ।
ਤੇ ਤਾਂ ਫਿਰ ਹੈ ਹੀ ਆ ਬਾਈ, ਮੋਟੇ ਬੀਜ ਦਾ ਦੇਖਣਾ ਹੀ ਆ
ਦੋ ਸੌ ਉਰੇ ਪਹਿਲੀ ਦੋ ਸੌ ਭਰੀ ਦਾ ਨੱਬੇ ਕੁਇੰਟਲ ਗੰਨਾ ਬਣ ਜਾਣਾ।
ਦੋ ਕਿੱਲਿਆਂ ਚ।
ਹਾਂ ਇੱਥੇ ਚੱਲੀਆਂ ਅਠਾਰਾਂ।
ਫੇਰ ਤੇ ਅਠਾਰਾਂ ਦਾ ਪੈਂਦਾ, ਪੰਤਾਲੀ ਕੁਇੰਟਲ ਹੋ ਗਿਆ।
ਹਾਂ
ਨਹੀਂ, ਅਠਾਰਾਂ ਪੈਂਤੀ ਕੁਇੰਟਲ ਦਾ ਸਰ ਜਾਂਦਾ, ਮੋਟਾ ਹੁੰਦਾ।
ਹੂੰ ਮੋਟਾ ਬਹੁਤ ਆ, ਗਾਨਾ ਵੀ ਨਹੀਂ ਦਸ ਕਿਲੋ ਦਾ ਥਾ, ਬਹੁਤ ਮੋਟਾ ਦਾ ਗੰਨਾ।
ਹੂੰ ਚੱਲ
ਮੇਰਾ ਤਾਂ ਸਾਲਾ ਬੀਜੇ ਦੋ ਸੌ ਕੁਇੰਟਲ ਪੈ ਲਿਆ, ਅੱਸੀ ਹਜ਼ਾਰ ਦਾ ਮੇਰਾ ਬੀਜ ਪੈ ਗਿਆ।
ਚੱਲ ਕੋਈ ਨਹੀਂ, ਉਹ ਫਿਰ ਪੈਣਾ ਹੀ ਆ ਭਰਾਵਾ ਜਾਂ ਬੀਜਣਾ।
ਅਠਾਰਾਂ ਗੰਨਾ ਪਾਉਣਾ ਦਾ ਯਾਰ, ਪਰ ਆਇਆ ਵੀ ਜਿਹੋ ਜਿਹਾ ਬੀਜੂਗਾ ਜਾਂ ਵੱਢੂਗੇ।
ਚੱਲ ਠੀਕ ਹੈ। ਹੂੰ ਉਹੀ ਤਾਂ ਕਹੇ ਕਰਦੇ, ਜਿਹੋ ਜਿਹਾ ਬੀਜੂਗੇ ਉਹ ਜਿਹਾ ਫਲ ਪਾਉਂਗੇ।
ਹਾਂ
ਕਰਦਾ ਕਹਿੰਦਾ ਤੁਸੀਂ ਮੇਰੇ ਜਿੰਨਾ ਗੰਨਾ ਨਹੀਂ ਕੱਢ ਸਕਦੇ।
ਕਾਹਦੇ?
ਮੈਂ ਬਾਈ ਸੱਤੇ ਨਿਕਲਣਾ ਹੀ ਨਹੀਂ।
ਲੈ ਮੈਂ ਕਦ ਮਖੌਲ ਕਰ ਲੈ ਐ ਥੋੜੋ ਕਿ ਮੇਰੇ ਜਿੰਨਾ ਨਹੀਂ ਕੱਢ ਸਕਦੇ।
ਕਿਹਾ ਨਹੀਂ ਤਾਂ ਵੀਡੀਓ ਬਣੀ ਵੀ ਆ। ਹਟ ਜਾ ਹਟ ਜਾ।
ਉਹ ਮੈਂ ਉਹ ਕਿਹਾ ਮਹਾ ਸਾਲਾ ਗੰਨਾ ਘੱਟ ਨਿਕਲਿਆ ਤੇਰਾ, ਸਾਲਾ ਤਕੜਾ ਬਹੁਤ ਲੱਗਦਾ ਤਾ ਖੜਾ
ਛਿੱਦਾ ਤਾਂ ਵਿੱਚ ਪਰਾਂ ਬੂਟਿਆਂ ਦੀ ਮਾਰਤੀ।
ਬੂਟੇ ਦੇ ਇੱਧਰ ਵੀ ਬੂਟੇ ਆ ਆਰ ਪਾਰ, ਬੂਟੇ ਨੇ ਉਹੀ ਮਾਰਿਆ ਪਿਆ ਇਹ।
ਇੱਧਰ ਵੀ ਬੂਟੇ ਪਟਾਏ ਤੇ ਖੜੇ ਤੇ, ਉਧਰ ਵੀ ਬੂਟੇ ਤੇ, ਉਧਰ ਸੋਲਾਂ ਲਾਈਨਾਂ ਵਿੱਚੋਂ ਕਿੱਲੇ ਦਾ ਬੀਜ ਨਹੀਂ ਪਿਆ। ਕਰੇ ਗਿਆ ਫੇਰ ਵੀ ਚਾਰ ਸੌ ਤਾਂ ਹੋ ਗਿਆ ਥੋੜਾ ਏ,
ਮਾੜਾ ਥੋੜਾ ਜਿਹਾ ਗੰਨਾ ਤੇਰਾ।
ਚਾਰ ਸੌ ਤੱਕ ਹੋ ਜਾਣਾ।
ਚਾਰ ਸੌ ਦੇ ਉੱਪਰ ਹੋ ਜਾਣਾ ਇਹਨੇ
ਠੀਕ ਆ ਫਿਰ
ਫੇਰ।
ਮੋਟਾ ਬਥੇਰਾ ਹੋਇਆ।
ਅਸਲ ਵੀ ਭਈਆਂ ਨੇ ਜਿਹੜਾ ਬੀਜਿਆ ਜਦ ਵੀ ਸਾਲਿਆਂ ਨੇ ਅੱਖਾਂ ਉੱਖਾਂ ਜੀਆਂ ਫੜ।
ਕਰੀਆਂ ਯਾਰ, ਜੰਮਿਆ ਘੱਟ ਆ, ਜਰਮੀਨੇਸ਼ਨ ਘੱਟ ਤੀ ਇਹਦੀ।
ਹਾਂ, ਮੇਰੇ ਵੀ ਨਹੀਂ ਜਰਮੀਨੇਸ਼ਨ ਹੋਈ, ਨਹੀਂ ਮੈਂ ਗੰਨੇ 'ਚ ਹੈ।
ਚੱਕਰ ਦੱਸਾਂ ਕਾਹਤੇ ਘਟਤੀ? ਜਿਹੜੀ ਇੰਨੀ ਕੁ ਪੱਛੀ ਵਢਾਉਂਦੇ ਆ,
ਇੰਨੀ ਕੁ ਨਹੀਂ, ਉਹ ਸਾਲੇ
ਹੈ ਕਿ ਨਹੀਂ ਇੰਦਲ? ਜਿਹੜੀ ਇੰਨੀ ਕੁ ਪੱਛੀ ਵਢਾਉਂਦੇ ਆ ਉਹ ਘੱਟ
ਇਹ ਬੰਦੇ ਨੇ ਨਹੀਂ ਬੀਜਿਆ, ਉਹ ਦੂਏ ਬੰਦੇ ਤੇ ਮੇਰੇ ਉਹ ਕੰਮ ਖਰਾਬ ਕਰ ਦਿੰਦੇ ਆ।
ਪਤਾ ਮੈਨੂੰ ਮੈਨੂੰ ਇਹਨਾਂ ਨੇ ਜਦੇ ਦੱਸਤਾ, ਕਹਿੰਦੇ ਸਰਦਾਰ ਜੀ ਤੁਸੀਂ ਪੱਛੀ ਰੋਈ ਜਾਂਦੇ ਆ, ਇਤਨਾ ਕੁ ਪਾਉਣਾ ਇਤਨਾ ਕੁ।
ਕਿਆ
ਕਹਿੰਦਾ ਗੰਨਾ ਪੰਮੇ ਦਾ ਵੀ ਜੰਮਣਾ, ਕਹਿੰਦਾ ਤੇਰਾ ਵੀ ਜੰਮਣਾ। ਪਿਛਲੇ ਸਾਲੇ ਕਹਿ ਗਏ ਤੇ ਕਹਿੰਦਾ ਦੇਖੀ ਜੰਮ ਗੰਨੇ ਦਾ। ਉਹੀ ਗੱਲ ਹੋਈ ਸਾਲੀ, ਮੇਰਾ ਗੰਨਾ ਜੰਮਿਆ ਬਹੁਤ ਟੌਪ ਦਾ। ਮੈਂ ਤਾਂ ਹੀ ਤਾਂ ਇਹਨਾਂ ਦੇ ਕੰਮ ਛਡਵਾ ਕੇ ਬਜਾਇਆ ਨਤਈਆ ਕਹਿੰਦਾ ਮੈਂ ਬੀਜਦਾ, ਮੈਂ ਨਾ ਉਹੀ ਬੀਜੂਗਾ।
ਮੈਂ ਵੀ ਇਹਨਾਂ ਦੇ ਬਿਜਵਾਇਆ, ਜਿੱਕਣਾ ਕਿਹਾ ਉਕਣਾ ਹੀ। ਮੈਂ ਕਿਹਾ ਬੀਜ ਜੀ, ਕਹਿੰਦੇ ਇੱਕਣਾ ਬੀਜ, ਮੈਂ ਕਿਹਾ ਇੱਕਣਾ ਬੀਜ ਦਾ ਸਿੱਧਾ ਸਿਆੜ ਕਢਾਉਣੇ ਕਢਾ ਲਓ।
ਨਾ ਨਾ ਠੀਕ ਆ।
ਇਹਨਾਂ ਦਾ ਫਰਕ ਹੈ।
ਫੇਰ ਵੀ ਨਾ ਫਰਕ ਆ ਇਹਨਾਂ ਦੇ ਸਾਰਾ ਹੱਥ ਵਿੱਚ ਜਾ ਸਕਦੇ ਸਾਰੇ ਹੱਥ
ਕਿਸੇ ਦੇ ਕਿਸੇ ਹੱਥ 'ਚ ਕਰਮ ਹੁੰਦੇ ਆ, ਹੱਥ ਵਿੱਚ ਜਸ ਹੈ ਇਹਨਾਂ ਦੇ। ਉਹਨਾਂ ਸਾਲੇ ਰੋਂਦੀ ਰੂਹ ਆ ਉਹ।
ਉਹਨਾਂ ਦੀ ਸਾਲਿਆਂ ਦੀ ਰੋਂਦੇ ਆ ਵੀ ਵਿੱਚ ਹੁੰਦੇ ਉਹ।
ਇਹਨਾਂ ਨੇ ਖੁਸ਼ ਹੋ ਕੇ ਬੀਜ ਲਿਆ।
ਹਾਂ,
ਖੁਸ਼ ਹੋ ਕੇ ਕਹਿੰਦਾ ਟਾਈਮ ਹੀ ਨਹੀਂ ਲਾਉਂਦੇ ਫਿਰ।
ਨਾਲੇ ਦੋ ਘੰਟੇ ਮਾਰਦੇ ਬੀਜ ਕੇ, ਉਹਦਾ ਇੱਕ ਕਰੀ ਜਾਂਦੇ ਜਿੱਲ ਜਿੱਲ ਜੀ ਕਰੀ ਜਾਂਦੇ ਆ।
ਉਹ ਜਾ ਉਹ ਜਾ।
ਫੇਰ ਪਰ ਦੋ ਦਿਨ ਲਾਤੇ ਮੇਰੇ ਉੱਥੇ ਕੀਲੇ ਨੂੰ, ਫੇਰ
ਤੇ ਕਿਹੜਾ ਨੀ ਗੰਨਾ ਨਿਕਲਿਆ, ਸਾਲਾ ਨੇ ਅੱਖੀਂ ਵੱਢਤੀਆਂ ਹੋਣੀਆਂ।
ਵਿੱਚ ਬਿੱਖਾਂ ਹੀ ਵੱਢਦੀਆਂ ਸਾਲਿਆਂ ਨੇ, ਤੀਵੀਆਂ ਲਾਈਆਂ ਤੇ ਅੱਖਾਂ ਹੀ ਵੱਢ ਹੈ।
ਆਹੀ ਕੁਝ ਇਹਦੇ ਨਾਲ ਹੋਇਆ, ਇਹਦੇ ਵੀ ਤਾਂ ਅੱਖਾਂ ਹੀ ਵੱਢੀਆਂ ਹੋਈਆਂ ਜਿਹੜਾ ਜੰਮਿਆ ਨਹੀਂ।
ਆਈ ਮੈਂ ਦੁਬਾਰੇ ਇਹਨਾਂ ਦੇ ਬਜਾਇਆ ਫੇਰ ਉਹ ਪਾ ਕੇ ਸਾਰਾ ਕੁਝ ਕਰਿਆ ਹੁਣ।
ਤਾਂ ਹੀ ਤਾਂ ਮੈਂ ਦਿਹਾੜੀ ਪਰ ਬੀਜਿਆ ਫਿਰ, ਉਹ ਦਿਹਾੜੀ ਪਰ ਬੀਜਿਆ ਮੈਂ ਆਪ ਗਏ ਲੋਕੇ ਵੀ ਦਿਹਾੜੀ 'ਤੇ ਬਜਾਇਆ ਉਹ।
ਫਰਕ ਹੈ ਬਾਈ। ਇਹਨਾਂ ਨੂੰ ਆਏ ਹੁੰਦਾ ਵੀ ਜੇ ਇੰਨਾ ਵਧੀਆ ਬੀਜ ਹੋਊਗਾ ਜੰਮੂਗਾ, ਉਹਨਾਂ ਸਾਡਾ ਹੀ ਫਾਇਦਾ।
ਇਹ ਤਾਂ ਫਿਰ
ਹਾਂ
ਇਹਨਾਂ ਨੇ ਤਾਂ ਛਿੱਲਣਾ ਹੀ ਆ।
ਹੈਗਾ।
ਹਾਂ,
ਉਹਨਾਂ ਨੂੰ ਕਹਿਣਾ ਤਾਂ ਅੱਖਾਂ ਜੀਆਂ ਵੱਢ ਕੇ ਤੇਰੇ ਲੱਗ ਜਾਣਾ, ਉਹਨਾਂ ਨੇ ਛਿੱਲਣਾ, ਉਹਨਾਂ ਨੇ ਕਹਿਣਾ ਸਾਨੂੰ ਕਿ ਤੇਰਾ ਜੱਪੇ ਨਾ ਜੰਮੇ।
ਉਹ ਉਰੇ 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 ਲੱਗੇ ਹੋਏ ਤੇ ਉਰੇ ਪਤਾ ਨੀ ਕਿਹਦਾ ਬੀਜ ਕਰਨ ਲੱਗੇ ਹੋਏ ਤੇ ਮੈਂ ਮੇਰੇ ਸਾਹਮਣੇ ਆਇਆ ਦਾਤ ਫੇਰਦਾ ਸੀ, ਇਹਨੇ ਮੋਹ ਆ ਕੇ ਕਰਦਾ, ਫੇਰ ਚੁੱਪ ਜਾ ਕਰ ਗਿਆ।
ਆਹੋ ਕੱਲ
ਉਹ ਇੱਧਰਲੇ ਪਾਸੇ ਖੜਾ ਤਾ ਇੱਕ ਅਰੇ ਅੱਖੋਂ ਉੱਖੇ ਸਾਰੀ ਚੱਕਤੀ।
ਚੱਲ
ਹੁਣ ਤਾਂ ਅੱਖਾਂ ਮੋਟੀਆਂ ਹੋਈਆਂ ਹੋਈਆਂ ਸਾਲੇ ਦੇ ਗੰਨੇ ਦੀਆਂ।
ਹਾਂ ਹਾਂ ਅੱਖ ਤੁਰ ਪੈਂਦੀ ਆ।
ਹਾਏ।
ਬਸ ਜੀ,
ਇਹ ਵੀ ਖੜਾ ਦੇਣਾ ਮਾੜਾ ਜਿਹਾ ਅੱਗੇ ਕਰੂੰਗਾ, ਸਿੱਧਾ ਕਰ ਲਵਾਂ, ਸਿੱਧਾ ਹੀ ਟਰਾਲੀ।
ਥੋੜੀ ਅੱਗੇ ਕਰਕੇ ਕਰ ਲਓ ਸਿੱਧੀ। ਬਸ ਹੌਲੀ ਹੌਲੀ ਹੌਲੀ। ਬਸ ਠੀਕ ਆ ਜੀ, ਬਸ ਓਕੇ।
ਆ ਗੰਨੇ ਦਾ ਜਿੱਥੇ ਲੰਘਦੀ ਲੀਹ ਖਰਾਬ ਹੋ ਜਾਂਦੀ ਆ ਉੱਥੇ ਦਬ। ਇੱਥੇ ਇੱਥੇ ਨਾ ਧੁੱਪਾਂ ਲੱਗ ਗਈ ਬਾਈ, ਇਹ ਘੱਟ ਦਬਿਆ ਉੱਥੇ।
ਉਹ ਉੱਥੇ ਕਿ ਦਵਾ ਦਬ ਗਿਆ ਤਾਂ ਉੱਥੇ ਜਾ।
ਉੱਥੇ ਤਾਂ ਦਬਣਾ ਹੀ ਤਾਂ ਮੈਂ ਉਹਨੂੰ ਕਿਹਾ ਤਾਂ ਉੱਥੇ ਪੱਤੀ ਦਾ ਪਈ ਆ ਉੱਪਰ। ਲੈ ਆ ਕੇ ਦੇਖ ਉਰੇ।
ਦਬਿਆ ਉਹਦਾ ਦੇ ਕਿੰਨਾ ਉੱਥੇ।
ਹਾਂ
ਹੁਣ ਆਏ ਆ ਵੀ ਚੱਲ ਅਗਲੀ ਲੀ ਨੂੰ ਬਣ ਗਿਆ, ਅਗਲੀ ਪਰਚੀ ਜਿਕਣਾ ਮਰਜ਼ੀ ਕੱਢ ਲਿਆਉਂਗੇ ਆਪਾਂ ਇਹੀ ਲੀ ਨੂੰ।
ਹਾਂ,
ਦਬਿਆ ਵਾ ਜ਼ਿਆਦਾ।
ਲਾ ਕੇ ਇਹਦਾ ਪਾਣੀ ਤਾਂ ਲਾਇਆ
ਉਹ ਉਧਰ ਪਾਣੀ ਲਾ ਬੈਠਿਆ ਮੈਂ, ਮੈਨੂੰ ਐਂ ਤਾਂ ਹੀ ਪਰਚੀ ਵਾਲੇ ਖਾਸੇ ਦਿਨ ਨਹੀਂ ਆਉਣੀ, ਪਰ ਕਿਆ ਪਤਾ ਤਾਂ ਵੀ ਇੰਨੀ ਛੇਤੀ ਨੰਬਰ ਲੱਗ ਜੂ।
ਥੱਲੇ ਤੇ ਤਾਂ ਨਹੀਂ ਤਾਂ ਨਿਕਲਣਾ।
ਕੱਲੇ ਤੇ ਕਿੱਥੇ ਨਿਕਲਣਾ ਤਾਂ ਤੈਨੂੰ ਕਿਹਾ ਤਾਂ ਹੈਗਾ ਤਾਂ।
ਗਿੱਲਾ ਖਾਸਾ।
ਨਿਕਲ ਗਿਆ, ਚੱਲ ਸ਼ੁਕਰ।
ਚੱਲ ਕੋਈ ਨਹੀਂ, ਕਿੰਨੀ ਕਾ ਵਾ ਮਾਰਨੇ ਨੇ ਲੱਦ ਕੇ ਆਉਣੇ, ਬੰਦੇ ਬਥੇਰੇ ਆ।
ਬੰਦੇ ਤਾਂ ਇਹ ਗਿਆਰਾਂ ਦਸ ਜਣੇ ਹੈ।
ਸਮੋਸੇ ਖਿਲਾ ਦੇਣੇ ਆਪਾਂ ਨੇ, ਸਮੋਸੇ ਖਿਲਾ ਦੇਣੇ
ਹਾਂਜੀ, ਸਮੋਸੇ ਦੇ ਤਾਂ ਇਹ ਬਹੁਤ ਫੈਨ ਆ
ਕੌਣ ਹੈ?
ਸਾਰੇ ਹੀ।
ਸਾਰੇ ਜਣੇ ਹੋ
ਅੱਛਾ,
ਆਜਾ ਖਿਲਾਈਏ ਨਾ, ਤੈਨੂੰ ਵੀ ਖਿਲਾ ਦੇਣੇ ਆ, ਚੱਲੀਏ।
ਜਿਹਦੇ ਕਹਿ ਦਿੰਦੇ ਆ ਇਹ।
ਉਹ ਲੈ ਕੇ ਆਉਂਗਾ।
ਲਿਆ ਦੇਣੇ ਤਾਂ ਕਿ ਉਹ ਖੁਸ਼ ਰੱਖੀ ਦੇ ਬੰਦੇ ਯਾਰ, ਫਿਰ ਕਹਾ ਵੀ ਮੰਨਦੇ ਆ।
ਹੋਰ ਜੀ,
ਕਿਆ ਬਾਣਾ, ਦਸ ਦਸ ਰੁਪਏ ਦੇ ਹੀ ਆ, ਇੱਕ ਸੌ ਦਸ ਰੁਪਏ ਦੇ ਆਉਣੇ ਆ, ਬੋਤਲ ਨਾਲੋਂ ਤਾਂ ਚੰਗੇ ਹੀ ਆ।
ਹੋਰ ਹਾਂ
ਕਿੰਨੇ ਐ ਵੀ ਦੇਖ ਲੈ, ਇਹ ਦੋ ਦੋ ਖਾਣੇ ਇਹਨਾਂ ਨੇ।
ਆ ਦੇ ਇਹ ਜਿੱਥੇ ਨੂੰ ਲੰਘਿਆ ਸਾਰਾ ਰਸਤਾ ਗੰਨਾ ਖਰਾਬ ਹੋ ਜਾਂਦਾ।
ਦੁਬਾਰਾ ਪੱਤੀਆਂ ਸਿੱਟਦੀਆਂ ਨਾ, ਪੱਤੀਆਂ ਉਹ ਸਿੱਟਦੀ ਵਿੱਚ ਵਿੱਚ, ਸਿੱਧਾ ਸਿਆੜ ਕੱਢ ਕੇ ਆਏ।
ਨਾ ਬੀਜਣਾ ਤਾਂ ਕਿਆ ਏ।
ਹਾਂਜੀ
ਚੱਲ ਠੀਕ ਆ ਫਿਰ।
ਠੀਕ।
ਓਏ ਖਾਣਾ ਸਮੋਸਾ?
ਹਾਂ, ਇੱਕ ਕਿਸਮ ਦੇ ਨਾਲ
ਮਾਮਾ ਲਈ
ਸਮੋਸਾ ਲਿਆ ਆ ਦੇਗਾ ਦੇਗਾ ਦੇਗਾ।
ਹੈ ਵੀ ਮੇਰੀ
ले आइए, बहुत दूर है, देखिए।
ਕਿੰਨਾ ਦੂਰ ਲਿਆ ਦਿੰਦਾ, ਲਿਆ ਲਿਆਉਂਦਾ, ਲਿਆਇਆ ਲਿਆਇਆ ਆਇਆ।
ਉਹ ਲਿਆਏ ਲਿਆਏ,
ਲਿਆ ਦੇ ਇਹਨਾਂ ਨੂੰ।
ਠੀਕ ਹੈ ਜੀ।
ਨਾ ਨਾ ਕੋਈ ਗੱਲ ਨਹੀਂ।